ਆਪਾਂ ਨੇ ਜਾਣਾ ਅੱਜ ਅਲਕੂਜ। ਅਲਕੂਜ ਦਾ ਦਿਖਾਵਾਂਗੇ ਤੁਹਾਨੂੰ ਮਾਹੌਲ ਚਾਲ। ਉਹ ਹੈਗੀ ਦੁਬਈ ਦੀ ਸਿਟੀ ਹੈ ਇੱਕ। ਕਹਿੰਦਾ ਪਹਿਲਾਂ ਰਾਸ ਅਲ ਖੈਮਾ ਸੀ, ਪੱਕਾ ਡੇਰਾ ਨਹੀਂ। ਸੁਣਿਆ ਤਾਂ ਹੋਣਾ ਸੁਲਤਾਨ ਦੇ ਮੂੰਹੋਂ ਹਨਾ। ਪਹਿਲਾਂ ਸੁਲਤਾਨ ਦੇ ਡੇਰੇ ਸੀ, ਅੱਜ ਕੱਲ੍ਹ ਆਪਣੇ ਡੇਰੇ ਨੇ। ਇਹ ਹੈਗਾ ਬਾਬੇ ਉਹ ਰਾਸ ਅਲ ਖੈਮਾ। ਪਹਿਲਾਂ ਆਊਗਾ ਰਾਊਂਡਅਬਾਊਟ, ਰਾਊਂਡਅਬਾਊਟ ਦੇ ਨਾਲ ਹੀ ਰਾਸ ਅਲ ਖੈਮੇ ਦਾ ਏਅਰਪੋਰਟ ਆ ਜਾਂਦਾ। ਇਹ ਜਿਹੜੀਆਂ ਵੀ ਗੱਲਾਂ ਕਰਦਾ ਨਾ, ਖਾਸ ਕਰਕੇ ਨਵੇਂ ਬੰਦਿਆਂ ਗੱਲ ਲਈ ਹੁੰਦੀਆਂ ਨੇ ਨਾ, ਪੁਰਾਣੇ ਬੰਦਿਆਂ ਨੂੰ ਤਾਂ ਸਾਰਾ ਕੁਝ ਪਤਾ। ਤੇ ਇਹਦਾ ਫਾਈਨ ਹੈਗਾ 1500 ਦਰਾਮ ਦਾ, 12 ਬਲੈਕ ਪੁਆਇੰਟ ਉੱਡਦੇ। ਦੁਬਈ ਬੜੀ ਸੋਹਣੀ ਹੈ ਬਾਬਿਓ। ਕੱਲ੍ਹ ਵਾਲੇ ਵਲੌਗ 'ਚ ਕਿਤੇ ਰੰਬਲ ਦੇਖ ਕੇ ਕਹਿੰਦੇ ਹੋ ਵੀ ਦੁਬਈ ਇਦਾਂ ਦੀ ਹੈ। ਜਿਹੜੇ ਬੰਦੇ ਗਰਾਊਂਡ ਲੈਵਲ ਤੇ ਗਰੀਬੀ ਦੇ ਵਿੱਚੋਂ ਨਿਕਲ ਕੇ ਆਉਂਦੇ ਨੇ, ਜਿਹੜੇ ਦਿਹਾੜੀ ਕਰਦੇ ਨੇ ਹਨਾ, ਇੱਥੇ ਲੇਬਰਾਂ ਕਰਕੇ ਆਉਂਦੇ ਨੇਗੇ, ਉਹ ਵੀ ਵੀਰ ਉੱਪਰ ਜਾਂਦੇ ਨੇਗੇ। ਗੱਲ ਹੁੰਦੀ ਹੈ ਸਾਰੀ ਮਿਹਨਤ ਦੀ। ਇਹ ਹਿੱਕ ਤੇ ਮਿਲਦਾ, ਇਹ ਕਹਿੰਦਾ ਵੀ ਆ ਜਾਓ, ਆ ਜਾਓ ਮੁੰਡਿਓ, ਦੁਬਈ ਆ ਜਾਓ, ਟਰਾਲੇ ਚਲਾ ਲਓ। ਆਹ ਦੁਬਈ ਦੀ ਬੱਸ ਹੈ, ਦੇਖੋ ਅੰਦਰਲੀ ਜਿਹੜੀ ਲੋਕਲ ਚੱਲਦੀ ਹੈ। ਕਿਉਂ ਬਣਦੀ ਹੈ ਗੱਲ? ਲਓ ਜੀ, ਇੱਕ ਭਾ ਹੋਰ ਮਿਲ ਗਿਆ। ਨਹੀਂ ਨਹੀਂ, ਬਸ ਸੇਵਾ, ਤੁਹਾਡੇ ਦਰਸ਼ਨ ਹੋ ਗਏ। ਜਿੰਦਾਬਾਦ ਜ਼ਿੰਦਗੀ, ਉਤਰਾਅ ਚੜ੍ਹਾਅ ਚੱਲਦੇ ਰਹਿਣੇ, ਕਿਸੇ ਨੇ ਡੋਲਣਾ ਨਹੀਂ ਹੈਗਾ। ਕਹਿੰਦਾ ਪਹਿਲਾਂ ਰਾਸ ਅਲ ਖੈਮੇ ਸੀ, ਪੱਕਾ ਡੇਰਾ ਨਹੀਂ। ਸੁਣਿਆ ਤਾਂ ਹੋਣਾ ਸੁਲਤਾਨ ਦੇ ਮੂੰਹੋਂ ਹਨਾ। ਪਹਿਲਾਂ ਸੁਲਤਾਨ ਦੇ ਡੇਰੇ ਸੀ, ਅੱਜ ਕੱਲ੍ਹ ਆਪਣੇ ਡੇਰੇ ਨੇ। ਇਹ ਹੈਗਾ ਬਾਬੇ ਉਹ ਰਾਸ ਅਲ ਖੈਮਾ। ਚੈੱਕ ਕਰੋ ਪਹਾੜੀਆਂ। ਇਹ ਹਰ ਇੱਕ ਸਿਟੀ ਦੀ ਅਲੱਗ-ਅਲੱਗ ਬਿਊਟੀ ਹੁੰਦੀ ਹੈ, ਅਲੱਗ-ਅਲੱਗ ਉਹ ਹੁੰਦਾ। ਇਹ ਬਾਕੀ ਜਿੱਦਾਂ ਯਾਰਡ ਆਪਣਾ ਬਣਿਆ ਹੋਇਆ ਨਾ, ਖਾਲੀ ਜਗ੍ਹਾ ਸਾਰੀ, ਇੱਥੇ ਗੱਡੀਆਂ ਗੁੱਡੀਆਂ ਖੜਾਉਣੇ ਹੁੰਦੇ ਆ। ਆਹ ਆਪਣੀ ਗੱਡੀਆਂ ਖੜੀਆਂ ਨੇ, ਗੈਰੇਜ ਆ ਇਹ ਟਰਾਂਸਪੋਰਟ ਦੀ। ਆਹ ਆਪਣੀ ਰਾਣੀ ਸੁੰਦਰਾ ਖੜੀ ਹੈ। ਰਾਤ ਇਹ ਲੋਡ ਕਰਾ ਲਿਆਂਦੀ ਸੀ ਆਪਾਂ ਨੇ, ਸਹੀ ਹੈ। ਆਹ ਆਪਣੀ ਗੱਡੀ ਹੈ 44 ਨੰਬਰ। ਮੁੰਡੇ ਦੂਰੋਂ ਹੀ ਪਛਾਣ ਲੈਂਦੇ ਨੇ, ਕਹਿੰਦੇ ਚੀਮਾ ਜਾਂਦਾ ਓਏ। ਤੇ ਬਾਕੀ ਜੱਟੋ ਆਪਾਂ ਨੇ ਜਾਣਾ ਅੱਜ ਅਲਕੂਜ, ਤੇ ਅਲਕੂਜ ਦਾ ਦਿਖਾਵਾਂਗੇ ਤੁਹਾਨੂੰ ਮਾਹੌਲ ਚਾਲ। ਉਹ ਹੈਗੀ ਦੁਬਈ ਦੀ ਸਿਟੀ ਹੈ ਇੱਕ ਅਲਕੂਜ। ਤੇ ਮੈਂ ਕੋਸ਼ਿਸ਼ ਕਰੂੰਗਾ ਕਿ ਕਿਉਂਕਿ ਆਪਣਾ ਪਹਿਲਾਂ ਜਿਹੜਾ ਵਲੌਗ ਸੀਗਾ, ਉਹ ਆਇਆ ਸੀਗਾ ਆਪਣਾ ਦਿਨੇ, ਡੇ ਦਾ ਆਪਾਂ ਨੇ ਵਿਊ ਦਿਖਾਇਆ ਸੀਗਾ। ਤੇ ਹੁਣ ਆਪਾਂ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਵਿਊ ਦਿਖਾਈਏ ਰਾਤ ਦਾ, ਕਿ ਰਾਤ ਨੂੰ ਕੀ ਮਾਹੌਲ ਚਾਲ ਹੁੰਦਾ ਇੱਥੇ। ਸਹੀ ਹੈ ਨਾ ਬਾਬੇ? ਲੈ ਕਰ ਲੋ ਗੱਲ, ਪਹਿਲਾਂ ਹੀ ਹੋ ਗਿਆ ਸੀ। ਲੈ ਲੱਗੀ ਨਜ਼ਰ, ਕਹਿੰਦੇ ਚੀਮੇ ਦੇ ਵਲੌਗ ਚੱਲਣ ਲੱਗ ਗਏ। ਮੈਂ ਕਿਹਾ ਚੀਮਾ ਤਾਂ ਐਂ ਚੱਲੂਗਾ, ਰੀਲਾਂ ਦੇ ਵਿੱਚ ਚੱਲਿਆ ਹੋਣਾ, YouTube ਤੇ ਤੱਕ ਪਾਉਣੀ ਆ। ਇੱਥੇ ਆਪਣੇ ਟਰੱਕ ਧੋਤੇ ਵਗੈਰਾ ਜਾਂਦੇ ਨੇ ਇੱਥੇ ਸਾਹਮਣੇ, ਸਹੀ ਹੈ। ਇਹ ਆਪਣੀ ਟਰਾਂਸਪੋਰਟ ਦੀ ਗੈਰੇਜ ਹੈਗੀ। ਨਾ ਨਵੇਂ ਬੰਦੇ ਖਾਸ ਕਰਕੇ ਜਿੰਨਾ ਟਾਈਮ ਜਮਾ ਕਲੀਅਰ ਨਹੀਂ ਹੁੰਦਾ, ਕਿਉਂਕਿ ਇਹ ਵੱਡੀ ਗੱਡੀ ਹੁੰਦੀ ਹੈ, ਲੋਡ ਹੁੰਦੀ ਹੈਗੀ ਤੇ ਉੱਠਣ ਲੱਗੀ ਟਾਈਮ ਲਾਉਂਦੀ ਹੈ। ਇਹ ਤਾਂ ਹੈ ਨਹੀਂ ਵੀ ਛੋਟੀ ਗੱਡੀ ਮਿੰਟ 'ਚ ਜਾ ਕੇ ਰੋਡ ਤੇ ਚੜ੍ਹ ਜੂਗੀ, ਸਪੀਡਾਂ ਫੜ ਲੂਗੀ, ਹਨਾ। ਜਿੰਨਾ ਟਾਈਮ ਰੋਡ ਕਲੀਅਰ ਨਹੀਂ ਹੁੰਦਾ ਤੇ ਓਨਾ ਟਾਈਮ ਤੁਸੀਂ ਆਪਦਾ ਵੇਟ ਕਰਨੀ ਹੈ। 2 ਮਿੰਟ ਇੱਥੇ ਵੱਧ ਕਰ ਲਓ, ਨਾਲੇ ਅਗਲੇ ਬੰਦੇ ਦਾ ਨੁਕਸਾਨ, ਨਾਲੇ ਆਪਣਾ ਨੁਕਸਾਨ, ਹਨਾ। ਲਓ ਵੀ ਬਾਬਿਓ, ਵਾਰੀ ਆਈ ਗਈ ਆਪਣੀ। ਰੋਡ ਤੇ ਚਾੜ੍ਹ ਕੇ ਵੀ ਨਾ ਇੱਕ ਵਾਰੀ ਜਮਾ ਰੋਡ ਦੇ ਵਿਚਾਲੇ ਨਹੀਂ ਕਰਨੀ। ਆ ਦੇਖੋ, ਇਹਨੂੰ ਗੱਡੀ ਨੂੰ ਉੱਠਣ ਲੱਗਿਆ ਟਾਈਮ ਲੱਗਦਾ। ਆਪਾਂ ਹੌਲੀ ਹੌਲੀ ਪਹਿਲਾਂ ਇਸੇ ਲਾਈਨ ਦੇ ਵਿੱਚ ਆਪਣੀ ਸਪੀਡ ਬਣਾਉਣੀ ਹੈ, ਗੱਡੀ ਦੀ ਸਪੀਡ ਬਣਾਉਣੀ ਹੈ। ਇੰਡੀਕੇਟਰ ਲਾ ਕੇ ਰੱਖਣਾ ਤਾਂ ਕਿ ਜਦੋਂ ਵੀ ਆਪਣੀ ਪੋਸੀਬਿਲਿਟੀ ਹੋਵੇ, ਰੋਡ ਕਲੀਅਰ ਹੋਵੇ, ਨਾਲ ਦੀ ਨਾਲ ਆਪਾਂ ਰੋਡ ਤੇ ਚਾੜ੍ਹ ਦਈਏ ਗੱਡੀ। ਜਿਹੜੇ ਛੋਟੀਆਂ ਗੱਡੀਆਂ ਵਾਲੇ ਹੁੰਦੇ ਨਾ ਯਾਰ, ਮੇਨ ਕੰਮ ਤਾਂ ਇਹ ਖਰਾਬ ਕਰਦੇ ਨੇ। ਹੁਣ ਉਹਨਾਂ ਨੂੰ ਪਤਾ ਹੈ ਵੀ ਗੱਡੀ ਮਗਰੋਂ ਰੋਡ ਤੇ ਚੜ੍ਹ ਰਹੀ ਹੈ, ਵੀ ਤੁਸੀਂ ਮਾਮੇ ਸਾਈਡ ਤੇ ਹੋ ਜਾਓ, ਆਪਦਾ ਟਰੈਕ ਚੇਂਜ ਕਰ ਲਓ, ਪਰਲਾ ਵਿਹਲਾ ਤਾਂ ਪਿਆ।
ਇਹ ਹੈਗਾ 135 ਨੰਬਰ ਐਗਜ਼ਿਟ, ਇਹਨੂੰ ਦਿਗਦਿਗਾ ਕਹਿ ਦਿੰਦੇ ਨੇ, ਸਹੀ ਆ। ਰਾਸ ਅਲ ਖੈਮੇ ਚ ਜਦੋਂ ਬਾਹਰ ਨਿਕਲਦੇ ਆ, ਐਦੂੰ ਬਾਅਦ ਆਪਾਂ ਜਾਂਦੇ ਸਿੱਧਾ ਉਮ ਅਲ ਕੁਵੈਨ ਨੂੰ, ਤੇ ਜੇ ਆਪਾਂ ਲੈਫਟ ਮਾਰਾਂਗੇ ਉਧਰ ਆ ਜਾਊਗਾ ਤਵੀਨ, ਅਲਗੇਲ, ਫਜੀਰਾ ਵੱਲ ਨੂੰ ਵਗ ਜਾਂਦੇ ਆ। ਜੇ ਇੱਥੋਂ ਸਿੱਧਾ ਜਾਵਾਂਗੇ, ਪਹਿਲਾਂ ਆਊਗਾ ਰਾਊਂਡ ਅਬਾਊਟ, ਰਾਊਂਡ ਅਬਾਊਟ ਦੇ ਨਾਲ ਹੀ ਰਾਸ ਅਲ ਖੈਮੇ ਦਾ ਏਅਰਪੋਰਟ ਆ ਜਾਂਦਾ। ਸਹੀ ਹੈ ਬਾਬਿਓ? ਪਰ ਆਪਣੇ ਰਾਈਟ ਮਾਰ ਕੇ ਨਾ ਥੱਲੇ ਲੈਫਟ ਮਾਰਨਾ, ਇੱਥੋਂ ਰਾਈਟ ਮਾਰ ਕੇ ਥੱਲੇ ਲੈਫਟ ਮਾਰਨਾ। ਹੁਣ ਆਪਾਂ ਸਿੱਧਾ ਜਾਵਾਂਗੇ ਕਿਉਂਕਿ ਆਪਣੀ ਗੱਡੀ ਹੈਗੀ ਲੋਡ, ਆਪਾਂ ਨੇ ਜਾਣਾ ਦੁਬਈ। ਤੇ ਇਹਦਾ ਇੱਕ ਪੇਪਰ ਹੁੰਦਾ, ਆ ਪੇਪਰ ਜਿਹੜੇ ਦਿੱਤੇ ਆ ਨਾ ਆਪਾਂ ਨੂੰ ਉਹਨੇ ਗੱਡੀ ਲੋਡ ਕਰਾ ਕੇ, ਤੇ ਉਹ ਇੱਕ ਪੇਪਰ ਆਪਾਂ ਨੇ ਉੱਥੇ ਰੱਖਣਾ ਹੁੰਦਾ ਗਾ ਉਹਨਾਂ ਕੋਲੇ, ਰਾਸ ਅਲ ਖੈਮੇ ਵਾਲੀ ਪਰਚੀ ਦੇ ਦੇਣਾ ਹੁੰਦਾ ਆਪਾਂ ਨੇ। ਆਹ ਆ ਗਈ ਜੀ ਰਾਸ ਅਲ ਖੈਮੇ ਵਾਲੀ ਪਰਚੀ। ਜਦੋਂ ਆਪਾਂ 135 ਟੱਪਦੇ ਆ, ਉਦੋਂ ਬਾਅਦ ਇੱਕ ਬ੍ਰਿਜ ਆਪਾਂ ਨੇ ਹੋਰ ਲੰਘਣਾ ਗਾ। ਬ੍ਰਿਜ ਲੰਘ ਕੇ ਡਾਊਨ ਉਤਰ ਕੇ ਜਦੋਂ ਆਪਾਂ ਚੜਾਂਗੇ ਨਾ, ਨਾਲ ਹੀ ਆਪਾਂ ਨੂੰ ਇੱਥੇ ਪੈਟਰੋਲ ਪੰਪ ਦਾ ਸਾਈਨ ਆਊਗਾ। ਪੈਟਰੋਲ ਪੰਪ ਦੇ ਬਿਲਕੁਲ ਨਾਲ ਹੈ, ਇਹਨੂੰ ਕਹਿੰਦੇ ਨੇ ਰਾਸ ਅਲ ਖੈਮੇ ਵਾਲੀ ਪਰਚੀ। ਤੇ ਜਦੋਂ ਤੁਸੀਂ ਚੜੋਗੇ ਤਾਂ ਤੁਹਾਨੂੰ ਪਤਾ ਲੱਗ ਜਾਣਾ ਵੀ ਕਿਹੜਾ ਟੋਲ ਕਿੱਥੇ ਹੈ, ਕਿੱਦਾਂ ਦਾ, ਹਨਾ। ਆਹ ਆ ਗਿਆ ਆਪਣਾ ਪਲਾਂਟ, ਉਹ ਜਿਹੜਾ ਤੁਹਾਨੂੰ ਨਿੱਕਾ ਜਿਹਾ ਕੈਬਨ ਦਿਖਦਾ ਪਿਆ ਹੈਗਾ, ਉੱਥੇ ਆਪਾਂ ਨੇ ਦੇਣੀ ਹੈ ਪਰਚੀ। ਕੋਈ ਵੀ ਗੱਡੀ ਆਵੇ ਤੇ ਉਹਨੇ ਇੱਥੇ ਰੁਕਣਾ ਹੀ ਰੁਕਣਾ। ਕੁਝ ਗੱਡੀਆਂ ਦੀ ਪਰਮਿਸ਼ਨ ਹੁੰਦੀ ਆ, ਉਹ ਗੱਡੀਆਂ ਸਿੱਧੀਆਂ ਜਾ ਸਕਦੀਆਂ ਨੇ, ਠੀਕ ਹੈ ਨਾ। ਇੱਕ ਆ ਯੈਲੋ ਬਾਕਸ ਹੁੰਦਾ, ਯੈਲੋ ਬਾਕਸ ਦਾ ਮਤਲਬ ਹੁੰਦਾ ਕਿ ਸਾਹਮਣੇ ਜੇ ਕੋਈ ਜਾਮ ਲੱਗਿਆ, ਯੈਲੋ ਬਾਕਸ ਹੁੰਦਾ ਐਮਰਜੈਂਸੀ ਗੱਡੀ ਵਾਸਤੇ। ਜੇ ਕਈ ਵਾਰ ਸ਼ੁਰਤਾ ਵਗੈਰਾ ਆ ਜੇ ਜਾਮ ਦੇ ਵਿੱਚ, ਆਪਾਂ ਨੇ ਇਹਦੇ ਉੱਤੇ ਗੱਡੀ ਖੜਾਈ ਹੋਈ ਆ। ਜਿਹੜਾ ਯੈਲੋ ਬਾਕਸ ਤੁਹਾਨੂੰ ਨੀਚੇ ਦਿਖ ਰਿਹਾ ਹੈਗਾ ਨਾ, ਆਹ ਕੈਬਨ ਹੁੰਦਾ ਇਦਾਂ ਦਾ, ਸਹੀ ਹੈ ਨਾ। ਆਹ ਆਪਾਂ ਨੇ ਤਿੰਨੇ ਇਹਨਾਂ ਨੂੰ ਪਰਚੀ ਦੇ ਦੇਣੀ ਹੈ, ਇਹ ਤੇ ਲਾਊਗਾ ਉਹ ਸਟੈਂਪ ਤੇ ਬਾਕੀ ਦੀ ਇੱਕ ਪਰਚੀ ਰੱਖ ਲੂਗਾ ਉਹ ਆਪਦੇ ਕੋਲ। ਉਹ ਬੈਠਾ ਵਿੱਚ ਹੈਗਾ ਤਾਂ ਸਾਲਾ ਚਪੈਂਜੀ ਜਿਹਾ ਹੀ ਹੈ। ਆਹ ਦੇਖੋ, ਲਾਤੀ ਸਟੈਂਪ, ਹੁਣ ਆਪਣੇ ਨਾ ਸਟੈਂਪ ਲੱਗਣੀ ਹੈ ਤੇ ਇੱਕ ਪਰਚੀ ਉਹਨੇ ਆਪਦੇ ਕੋਲੇ ਰੱਖ ਲਈ, ਦੋ ਪਰਚੀਆਂ ਦੇਤੀਆਂ, ਇੱਕ ਪਰਚੀ ਰਹਿ ਜੂਗੀ ਜਿੱਥੇ ਆਪਾਂ ਖਾਲੀ ਕਰਾਂਗੇ। ਤੇ ਕੱਲ ਵੀ ਤੁਹਾਨੂੰ ਦਿਖਾਇਆ ਸੀ ਵਲੌਗ ਦੇ ਵਿੱਚ, ਇੱਕ ਪਰਚੀ ਆਪਾਂ ਉਹਨਾਂ ਨੂੰ ਵਾਪਸ ਦੇਣੀ, ਇੱਕ ਪਰਚੀ ਉਹਨਾਂ ਨੇ ਆਪਦੇ ਕੋਲ ਦੇਣੀ ਹੈ। ਇਹਦੇ ਵਿੱਚ ਇੱਕ ਪਰਚੀ ਉਹਨਾਂ ਨੇ ਆਪਦੇ ਕੋਲ ਰਿਕਾਰਡ ਖਾਤਰ ਰੱਖ ਲੈਣੀ ਹੈ। ਸਹੀ ਹੈ। ਤੇ ਬਾਬਿਓ, ਮੈਂ ਤੁਹਾਨੂੰ ਪਹਿਲਾਂ ਜਿੱਦਾਂ ਦੱਸ ਕੇ ਹਟਿਆ ਕਿ ਅੱਜ ਆਪਾਂ ਨੇ ਜਾਣਾ ਸਿਟੀ ਦੇ ਵਿੱਚ, ਆਪਾਂ ਤੁਹਾਨੂੰ ਦਿਖਾਵਾਂਗੇ ਨਾਈਟ ਵਿਊ ਉੱਥੋਂ ਦਾ। ਤੇ ਇਸ ਕਰਕੇ ਹੁਣ ਮੈਂ ਕਰਨ ਲੱਗਿਆ ਵਲੌਗ ਬੰਦ। ਪਹਿਲੇ ਟ੍ਰਿਪ ਆਪਾਂ ਖਾਲੀ ਕਰਿਆ ਹੀ ਅਲਕੂਜ, ਦੂਜਾ ਟ੍ਰਿਪ ਵੀ ਆਪਾਂ ਨੇ ਉੱਥੇ ਹੀ ਜਾਣਾਗਾ, ਆਹੀ ਸੇਮ ਟ੍ਰਿਪ ਲੋਡ ਕਰਕੇ, ਸਹੀ ਹੈ ਨਾ। ਦੂਜੇ ਟ੍ਰਿਪ 'ਚ ਆਪਾਂ ਸਟਾਰਟਿੰਗ ਕਰਾਂਗੇ। ਹੁਣ ਮੈਂ ਜਾ ਕੇ ਇੱਥੋਂ ਜਾਊਂਗਾ ਸਿੱਧਾ ਪਾਰਕਿੰਗ ਦੇ ਵਿੱਚ, ਤੇ ਪਾਰਕਿੰਗ ਦੇ ਵਿੱਚ ਜਾ ਕੇ ਸ਼ਾਰਜਾ ਟੋਲ ਲਾ ਕੇ ਪਹਿਲਾਂ ਪਾਰਕਿੰਗ 'ਚ ਸੌਂਗਾ 2-4 ਘੰਟੇ। ਇਹਦਾ ਵੀ ਨੋ ਐਂਟਰੀ ਦਾ ਹਿਸਾਬ ਰੱਖਣਾ ਪੈਂਦਾ ਨਾ, ਉਸ ਹਿਸਾਬ ਨਾਲ ਆਪਾਂ ਨੇ ਸ਼ਾਰਜਾ ਟੋਲ ਲਾਉਣਾ ਹੁੰਦਾ। ਜਿੱਦਾਂ ਕੱਲ੍ਹ ਤੁਹਾਨੂੰ ਦੱਸਿਆ ਸੀਗਾ ਕਿ ਜਿਹੜਾ ਟੋਲ ਆਪਾਂ ਸ਼ਾਰਜਾ ਵਾਲਾ ਲਾਉਣੇ ਹੁੰਦੇ ਆ 420 ਵਾਲਾ, ਉਹ 12 ਘੰਟੇ ਦੇ ਵਿੱਚ ਆਪਣੇ ਦੋ ਟ੍ਰਿਪ ਕੱਢਣੇ ਹੁੰਦੇ ਨੇ। ਤਾਂ ਕਰਕੇ ਫਿਰ ਆਪਣੇ ਨੋ ਐਂਟਰੀ ਦਾ ਹਿਸਾਬ ਰੱਖਣਾ ਹੁੰਦਾ ਵੀ ਆਪਣੇ ਨੋ ਐਂਟਰੀਆਂ ਦੇ ਆਪਣੀ ਗੱਡੀ ਜਿੱਥੇ ਖਾਲੀ ਵੀ ਹੋ ਜੇ, ਲੋਡ ਵੀ ਹੋ ਜੇ ਤੇ 12 ਘੰਟੇ ਦੇ ਵਿੱਚ ਆਪਾਂ ਕੱਢ ਵੀ ਸਕੀਏ ਟ੍ਰਿਪ, ਹਨਾ, ਉਸ ਹਿਸਾਬ ਨਾਲ ਪਰਚੀ ਲਾਉਣੀ ਪੈਂਦੀ ਹੈ। ਤੇ ਹਜੇ ਆਪਣਾ ਟਾਈਮ ਹੋ ਗਿਆ ਆਊਟ, ਇਸ ਕਰਕੇ ਆਪਾਂ ਜਾਂਦੇ ਹਾਂ ਪਾਰਕਿੰਗ ਦੇ ਵਿੱਚ, ਪਾਰਕਿੰਗ 'ਚ ਜਾ ਕੇ ਸੌਵਾਂਗੇ ਤੇ ਸੌਂ ਕੇ ਟ੍ਰਿਪ ਟ੍ਰਿਪ ਲਾ ਕੇ ਫਿਰ ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਸਿੱਧਾ ਰਾਤ ਨੂੰ, ਠੀਕ ਹੈ ਨਾ ਬਾਬਿਓ? ਓਕੇ। ਪਰਚੀ ਆਪਾਂ ਲਾ ਲਈ ਸੀ। ਇੱਦਾਂ ਦਾ ਹੁੰਦਾ ਮਾਹੌਲ ਚਾਲ। ਦੇਖੋ, ਮੂਹਰੇ ਖੜੀ ਹੈ, ਕਿਹੜੀ ਹੈ ਇਹ?
ਕੋਰ ਵੈਂਟੇਜ, ਕੋਰ ਵੈਂਟੇਜ ਖੜੀ ਹੈ ਤੇ ਅੱਗੇ ਦੇਖੋ ਕਿਹੜੀ ਖੜੀ ਹੈ, ਡਿਫੈਂਡਰ। ਇਹ ਹੈ ਦੁਬਈ। ਹਜੇ ਤਾਂ ਐਂਟਰ ਵੀ ਨਹੀਂ ਹੋਇਆ ਆਪਾਂ ਦੁਬਈ ਦੇ ਵਿੱਚ। ਦੁਬਈ ਬੜੀ ਸੋਹਣੀ ਹੈ ਬਾਬਿਓ। ਕੱਲ ਵਾਲੇ ਬਲੌਗ 'ਚ ਕਿਤੇ ਰੰਬਲ ਦੇਖ ਕੇ ਕਹਿੰਦੇ ਹੋ ਵੀ ਦੁਬਈ ਇਦਾਂ ਦੀ ਹੈ। ਮੈਂ ਕਹਿਣਾ ਵੀ ਇਦਾਂ ਦੀਆਂ ਲਗਜ਼ਰੀ ਲਗਜ਼ਰੀ ਗੱਡੀਆਂ ਨੇ ਨਾ, ਨਜ਼ਾਰਾ ਆ ਜਾਊਗਾ ਦੇਖ ਕੇ ਤੁਹਾਨੂੰ। ਜਿਹੜੇ ਗੱਲਾਂ 'ਚ ਤੁਸੀਂ ਸੁਣਦੇ ਨੇ ਨਾ ਵੀ ਟੈਸਲਾ ਗੱਡੀਆਂ ਹਨਾ, ਵੀ ਮਹਿੰਗੀਆਂ ਮਹਿੰਗੀਆਂ ਗੱਡੀਆਂ ਤੇ ਟੈਕਸੀ 'ਚ ਘੁੰਮਦੀਆਂ ਨੇ, ਉਹ ਸਾਰੀਆਂ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ। ਸਹੀ ਹੈ ਨਾ? ਬਾਕੀ ਯਾਰ ਚਲੋ ਇਹ ਚੀਜ਼ਾਂ ਤਾਂ ਹੈਗੀਆਂ ਨੇ ਨਾ ਅਮੀਰ ਬੰਦਿਆਂ ਵਾਸਤੇ, ਕਿਉਂਕਿ ਇੱਥੇ ਬਿਜ਼ਨਸ ਹੈ, ਬਿਜ਼ਨਸ ਬਹੁਤ ਜ਼ਿਆਦਾ ਹੈਗਾ ਆਪਣਾ। ਜਿਹੜੇ ਬੰਦੇ ਗਰਾਊਂਡ ਲੈਵਲ ਤੇ ਗਰੀਬੀ ਦੇ ਵਿੱਚੋਂ ਨਿਕਲ ਕੇ ਆਉਂਦੇ ਨੇ, ਜਿਹੜੇ ਦਿਹਾੜੀ ਕਰਦੇ ਨੇ ਹਨਾ, ਇੱਥੇ ਲੇਬਰਾਂ ਕਰਕੇ ਆਉਂਦੇ ਨੇਗੇ, ਉਹ ਵੀ ਵੀਰ ਉੱਪਰ ਜਾਂਦੇ ਨੇਗੇ। ਗੱਲ ਹੁੰਦੀ ਹੈ ਸਾਰੀ ਮਿਹਨਤ ਦੀ। ਜਿਹੜਾ ਬੰਦਾ ਮਿਹਨਤ ਕਰਦਾ ਉਹਨੇ ਉੱਪਰ ਜਾਣਾ ਹੀ ਜਾਣਾ। ਜਿਹੜੇ ਬੰਦੇ ਨੇ ਬਸ ਇੱਥੋਂ ਤੱਕ ਮੈਂਟੈਲਿਟੀ ਰੱਖੀ ਨਾ ਆਪਦੀ ਕਿ ਮੈਂ 7 ਵਜੇ ਕੰਮ ਤੇ ਵਗ ਗਿਆ ਸਵੇਰੇ ਤੇ ਸ਼ਾਮ ਨੂੰ 7 ਵਜੇ ਆ ਕੇ ਬਸ ਰੂਮ ਦੇ ਵਿੱਚ ਪੈ ਗਿਆ, ਮੇਰੀ ਦਿਹਾੜੀ ਲੱਗ ਗਈ ਹੈ। ਉਸ ਇੱਕ ਕੰਮ ਤੇ ਸਟਕ ਨਾ ਹੋਵੋ। ਆਪਦਾ ਦਿਮਾਗ ਨੂੰ, ਆਪਦੀ ਮੈਂਟੈਲਿਟੀ ਨੂੰ, ਬਈ ਇੱਥੋਂ ਦੇ ਕਾਨੂੰਨ ਨੂੰ ਸਮਝੋ, ਕਾਨੂੰਨ ਨੂੰ ਸਮਝ ਕੇ ਇੱਥੋਂ ਦੀ ਜਾਣਕਾਰੀ ਲਓ ਕਿ ਆਪਾਂ ਕਿਹੜਾ ਕਿਹੜਾ ਬਿਜ਼ਨਸ ਤੋਰ ਸਕਦੇ ਹਾਂ, ਕਿਹੜੇ ਬਿਜ਼ਨਸ ਦੇ ਵਿੱਚ। ਬਿਜ਼ਨਸ ਯਾਰ ਕੋਈ ਵੀ ਹੋਵੇ, ਸਾਰੇ ਦੇ ਵਿੱਚ ਹੀ ਪੈਸਾ ਗਾ ਹਨਾ। ਜਿਹਦੇ ਵਿੱਚ ਆਪਣਾ ਇੰਟਰਸਟ ਹੈ ਬਸ ਤੁਸੀਂ ਉਹ ਚੁਣੋ। ਤੁਹਾਡਾ ਇੰਟਰਸਟ ਕਾਹਦੇ ਵਿੱਚ ਹੈ, ਕਿਹਦੇ ਵਿੱਚ ਤੁਹਾਡਾ ਜੀ ਲੱਗਦਾ ਗਾ, ਉਸ ਕੰਮ ਦੇ ਵਿੱਚ ਪੈ ਕੇ ਉਸ ਕੰਮ ਦੀ ਨੌਲੇਜ ਲਓ ਪਹਿਲਾਂ ਪੂਰੇ ਚੰਗੇ ਤਰੀਕੇ ਨਾਲ। ਸਾਲ, ਡੇਢ ਸਾਲ, 2 ਸਾਲ ਨੌਲੇਜ ਲੈ ਕੇ ਨਾ ਪੂਰੀ, ਤੇ ਬਾਅਦ ਦੇ ਵਿੱਚ ਉਹਨੂੰ ਆਪ ਸਟਾਰਟ ਕਰੋ, ਠੀਕ ਹੈ ਨਾ? ਓਨਾ ਟਾਈਮ ਪੈਸਾ ਕਮਾਓ, ਜਿਹੜਾ ਕੰਮ ਮਿਲਦਾ ਉਹ ਗੱਲ ਵੀ ਧੂਹ ਘੜੀਸ ਕਰਕੇ ਕਰਦੇ ਰਹੋ। ਕੰਮ ਤੋਂ ਅੱਕੋ ਨਾ, ਥੱਕੋ ਨਾ, ਦਿਨ ਰਾਤ ਕਰਕੇ ਕੰਮ ਕਰਦੇ ਰਹੋ, ਸਹੀ ਹੈ ਨਾ? ਪੈਸਾ ਕਮਾਓ ਤੇ ਜਦੋਂ ਪੈਸਾ ਬਣ ਗਿਆ ਬਾਅਦ ਚੋਂ ਆਪਦਾ ਕੰਮ ਚਲਾਓ। ਤੇ ਫਿਰ ਆਹ ਜਿਹੜੀਆਂ ਗੱਡੀਆਂ ਤੁਸੀਂ ਆਹ ਦੇਖੀਆਂ ਨਾ, ਨੀਚੇ ਖੜੀ ਹੈ, ਉਹ ਅੱਗੇ ਡਿਫੈਂਡਰ ਖੜੀ ਆ, ਵੈਂਟੇਜ ਖੜੀ ਹੈਗੀ, ਇਹ ਸਾਰੀਆਂ ਨਾਰਮਲੀ ਗੱਲਾਂ ਨੇ, ਇਹ ਬਾਹਲੀ ਵੱਡੀ ਗੱਲ ਨਹੀਂ ਹੈਗੀ। ਬਸ ਬੰਦਾ ਕਰਨ ਵਾਲਾ ਹੋਣਾ ਚਾਹੀਦਾ, ਠੀਕ ਹੈ ਨਾ? ਤੇ ਮੈਂ ਕਹਿਣਾ ਵੀ ਜਿਹੜੀਆਂ ਗੱਲਾਂ ਆਪਣੀਆਂ ਚੀਜ਼ਾਂ ਰੀਲਾਂ ਦੇ ਵਿੱਚ ਹੁੰਦੀਆਂ ਸੀ ਨਾ, ਮੋਟੀਵੇਸ਼ਨਲ ਤੇ ਇਨਫੋਰਮੇਸ਼ਨਲ ਹਨਾ, ਤੇ ਬਾਕੀ ਦੁਬਈ ਦੀ ਟਰੱਕਿੰਗ ਬਾਰੇ, ਇਹ ਬਲੌਗਾਂ ਦੇ ਵਿੱਚ ਵੀ ਆਪਣਾ ਉਹੀ ਆਊਗਾ ਸਿਸਟਮ। ਇੱਥੋਂ ਦੇ ਆਪਾਂ ਤੁਹਾਨੂੰ ਟਰੱਕਿੰਗ ਵੀ ਦਿਖਾਵਾਂਗੇ, ਮੋਟੀਵੇਸ਼ਨਲ ਵੀ, ਬਾਹਰ ਨਾਲ ਨਾਲ ਤੁਹਾਨੂੰ ਗੱਲਾਂ ਬਾਤਾਂ ਕਰ ਕਰਕੇ ਇਦਾਂ ਮੋਟੀਵੇਟ, ਤੁਹਾਡਾ ਜਿੰਨਾ ਟਾਈਮ ਰਹੋਗੇ ਨਾ ਤੁਹਾਨੂੰ ਐਂ ਲੱਗੂਗਾ ਯਾਰ ਠੀਕ ਹੈ, ਬਸ ਗੱਲਬਾਤ ਐਂਡ ਹੈ ਵੀ ਆਪਾਂ ਤਾਂ ਕਰ ਦਾਂਗੇ ਸਾਰਾ ਕੁਝ, ਕੋਈ ਵੱਡੀ ਗੱਲ ਨਹੀਂ ਹੈਗੀ, ਜਿੱਡਾ ਮਰਜ਼ੀ ਕੋਈ ਮੁਸੀਬਤ ਆ ਜੇ, ਕੋਈ ਗੱਲ ਆ ਜੇ ਨਾ। ਦੇਖੋ ਯਾਰ, ਪਰਸਨਲ ਲਾਈਫ ਦੇ ਵਿੱਚ ਹਰ ਇੱਕ ਬੰਦੇ ਦੇ ਭੀੜ ਪੈਂਦੀ ਹੈ ਨਾ। ਮੇਰੇ ਤੇ ਵੀ ਦੁੱਖ ਸੁੱਖ ਆਉਂਦੇ ਨੇਗੇ, ਮੈਂ ਵੀ ਸੈਡ ਹੁੰਨਾ, ਮੈਂ ਵੀ ਰੋਨਾ, ਸਾਰੇ ਹੁੰਦੇ ਨੇ, ਸਾਰੇ ਬੰਦੇ ਰੋਂਦੇ ਨੇ ਨਾ। ਜਿਹੜਾ ਇਨਸਾਨ ਹੈ ਉਹਦੇ ਦਿਲ ਦੇ ਵਿੱਚ ਹਮਦਰਦੀ ਹੈਗੀ ਹੈਗੀ ਹੈ, ਇਹਨੂੰ ਇਹ ਪ੍ਰਮਾਤਮਾ ਵੱਲੋਂ ਪਾਈ ਗਈ ਹੈ। ਅੱਖ 'ਚ ਹੰਝੂ ਵੀ ਆਉਣਾ ਉਹਦੇ ਤੇ ਮੂੰਹ ਦੇ ਉੱਤੇ ਮੁਸਕਰਾਹਟ ਵੀ ਆਉਣੀ ਨਾ। ਇਹ ਚੀਜ਼ਾਂ ਫੈਕਟ ਨਹੀਂ ਹੈਗੀਆਂ, ਇਹ ਸੱਚੀਆਂ ਨੇ ਇਹ ਚੀਜ਼ਾਂ ਨਾ। ਉਹ ਰੇਂਜ ਰੋਵਰ ਜਾਂਦੀ ਹੈ ਦੇਖੋ, ਤੇ ਇਹ ਚੀਜ਼ਾਂ ਫੈਕਟ ਨਹੀਂ ਹੈ, ਪਰ ਮੇਰਾ ਇੰਨਾ ਕੁ ਹੁੰਦਾ ਵੀ ਯਾਰ ਚਲੋ ਆਪਦੀ ਪਰਸਨਲ 'ਚ ਜਿੱਦਾਂ ਮਰਜ਼ੀ ਆ, ਵੀ ਸੋਨੂੰ ਭਰਾਵਾਂ ਨੂੰ ਇੰਨਾ ਕੁ ਮੋਟੀਵੇਟ ਕਰਕੇ ਰੱਖਾਂ ਨਾ, ਸੋਨੂੰ ਲੱਗੇ ਕਿ ਵੀ ਯਾਰ ਕੋਈ ਵੱਡੀ ਗੱਲ ਹੈ ਹੀ ਨਹੀਂ, ਆਪਾਂ ਤਾਂ ਬਦਲ ਦਾਂਗੇ, ਆਪਾਂ ਤਾਂ ਚੱਕ ਦਾਂਗੇ ਝੋਟੇ ਹੈਂ। ਤੇ ਬਾਕੀ ਮਿਹਨਤ ਨਾਲ ਸਭ ਕੁਝ ਮਿਲ ਜਾਂਦਾ। ਮੈਂ ਅੱਗੇ ਆਉਂਦਾ ਇਸ਼ਾਰਾ ਤਾਂ ਹੀ ਕਰਕੇ ਜਾਮ ਹੈ। ਅੱਜ ਤੁਹਾਨੂੰ ਆਖਿਆ ਨਾ ਵੀ ਜਿਹੜੀ ਵੱਡੀ ਗੱਡੀ ਹੁੰਦੀ ਹੈ, ਹੁਣ ਆਪਣੇ ਮਗਰ ਤੁਸੀਂ ਮੰਨ ਕੇ ਜਾਓ ਐਟ ਅ ਟਾਈਮ 81 ਟਨ ਲੋਡ ਆਪਣੇ ਮਗਰ, ਸਹੀ ਹੈ ਨਾ? 81 ਟਨ ਲੋਡ ਹੈਗਾ ਤੇ 28 ਕੁ ਟਨ ਦੀ ਆਪਣੀ ਗੱਡੀ ਹੈ, ਸਹੀ ਹੈ ਨਾ? ਇੰਨਾ ਮਾਲ ਹੈਗਾ ਤੇ ਤੁਹਾਨੂੰ ਪਤਾ ਵੀ ਫਿਰ ਕਿੰਨੇ ਟਾਈਮ 'ਚ ਗੱਡੀ ਉੱਠੂਗੀ। ਇਸੇ ਕਰਕੇ ਕਹਿੰਦੇ ਨੇ ਵੀ ਜਿਹੜੀ ਨਚਾਲ ਆ ਨਾ, ਨਚਾਲ ਬਹੁਤ ਔਖੀ ਹੈ ਇਹਦਾ ਕੰਟਰੋਲ ਕਰਨੀ। ਦੇਖੋ ਕਿੰਨਾ ਗੈਪ ਹੈ, ਪਰ ਗੱਡੀਆਂ ਵਾਲੇ ਵੀ ਫਿਰ ਵੀ ਮੰਨਦੇ ਨਹੀਂ ਹੈਗੇ। ਗੱਡੀਆਂ ਵਾਲੇ ਮੂਹਰੇ ਲਿਆ ਕੇ ਵੜਾ ਦਿੰਦੇ ਨੇਗੇ, ਉਹਨਾਂ ਨੂੰ ਲੱਗਦਾ ਵੀ ਰੁਕ ਜੂ ਇਹ, ਪਰ ਰੁਕਦੀਆਂ ਨਹੀਂ ਹੈਗੀਆਂ। ਇਹਦਾ 400-500 ਮੀਟਰ ਨਾ ਪਿੱਛੋਂ ਬ੍ਰੇਕਾਂ ਮਾਰਨੀਆਂ ਪੈਂਦੀਆਂ, ਫਿਰ ਕਿਤੇ ਜਾ ਕੇ ਰੁਕਦੀਆਂ। ਚਾਹੇ ਨਵੀਂ ਹੈ ਚਾਹੇ ਪੁਰਾਣੀ ਹੈ। ਨਵੀਂ ਤਾਂ ਫਿਰ ਵੀ ਥੋੜ੍ਹੀਆਂ ਬ੍ਰੇਕਾਂ ਜ਼ਿਆਦਾ ਹੁੰਦੀਆਂ ਨੇ, ਜਿਹੜੀਆਂ ਪੁਰਾਣੀਆਂ ਗੱਡੀਆਂ ਨੇ ਉਹਨਾਂ ਦਾ ਖਾਸ ਕਰਕੇ ਧਿਆਨ ਰੱਖਣਾ ਪੈਂਦਾ, ਕਿਉਂਕਿ ਇਹਦੇ ਸਿਰਫ ਪੈਰ ਵਾਲੀ ਬ੍ਰੇਕ ਹੈ। ਜਿਹੜੀਆਂ ਨਵੀਆਂ ਗੱਡੀਆਂ ਹੁੰਦੀਆਂ ਨੇ ਉਹਨਾਂ ਦੇ ਸਟਾਪਰ ਵੀ ਹੁੰਦੇ ਨੇ। ਸਟਾਪਰ ਦਾ ਮਤਲਬ ਕਿ ਕਰੂਜ਼ ਵੀ ਹੁੰਦੇ ਨੇਗੇ, ਉਹ ਥਾਂ ਤੇ ਜਾਮ ਕਰ ਦਿੰਦੇ ਨੇ। ਜਿੰਨੇ ਵੀਲ ਹੁੰਦੇ ਨੇ ਨਾ ਸਾਰੇ ਇੱਕੋ ਟਾਈਮ ਇੰਜਨ ਨੂੰ ਕੰਟਰੋਲ ਕਰ ਲੈਂਦਾ ਉਹ ਜਿਹੜਾ ਕਰੂਜ਼ ਹੁੰਦਾ ਨਾ, ਇੰਜਨ ਨੂੰ ਕੰਟਰੋਲ ਕਰ ਲੈਂਦਾ। ਜਦੋਂ ਇੰਜਨ ਦੇਖੋ ਗੱਡੀ ਕਿੱਥੋਂ ਲੈ ਕੇ ਗਿਆ, ਇਹਨਾਂ ਨੂੰ ਮੱਤ ਹੀ ਨਹੀਂ ਹੈਗੀ। ਆਹ ਦੇਖੋ, ਇਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਗੱਡੀ ਇਹ ਰੁਕ ਜਾਣੀ ਹੈ, ਕੱਲ੍ਹ ਨੂੰ ਕੋਈ ਗੱਲ ਹੋ ਗਈ ਫਿਰ ਕਸੂਰ ਕੱਢਣਾ ਡਰਾਈਵਰ ਦਾ, ਟਰੱਕ ਡਰਾਈਵਰ ਦਾ, ਕਿ ਭਾਈ ਪਿੱਛੋਂ ਕੁਝ ਖਾਧਾ ਸੀ, ਨਸ਼ਾ ਪੱਤਾ ਕੀਤਾ ਸੀਗਾ, ਨੀਂਦ 'ਚ ਸੀਗਾ। ਇਦਾਂ ਦੀਆਂ ਗੱਲਾਂ ਉੱਡਦੀਆਂ ਨੇ, ਜਿੱਦਾਂ ਤੁਹਾਨੂੰ ਪਤਾ ਹੀ ਹੈ ਪਹਿਲਾਂ ਅਮਰੀਕਾ 'ਚ ਹੋਇਆ ਸੀ ਨਾ, ਫਿਰ ਇਦਾਂ ਦੀਆਂ ਗੱਲਾਂ ਉੱਡਦੀਆਂ ਹੁੰਦੀਆਂ ਨੇ। ਚਲੋ ਅੱਗੇ ਜਾ ਕੇ ਮਿਲਦੇ ਹਾਂ। ਬਾਹਲੀਆਂ ਗੱਲਾਂ ਕਰਕੇ ਫਿਰ ਤਾਂ ਤੁਸੀਂ ਬੋਰ ਹੋ ਜਾਓਗੇ, ਹਨਾ? ਇੰਨੀ ਦੇਸ਼ ਭਗਤੀ ਸੁਣਨੀ ਹੋਊਗੀ, ਫਿਰ ਤੁਸੀਂ ਸਿੱਧੀ ਦੇਸ਼ ਭਗਤੀ ਸੁਣੋਗੇ, ਮੇਰੇ ਕੋਲ ਕੀ ਲੈਣ ਆਉਣਾ? ਤਾਂ ਕਰਕੇ ਹੁਣ ਆਪਾਂ ਤੁਹਾਨੂੰ ਥੋੜ੍ਹਾ ਜਿਹਾ ਰੋਡ ਤੇ ਚੜ੍ਹ ਕੇ ਫਿਰ ਆਪਾਂ ਤੁਹਾਨੂੰ ਵਾਈਬ ਜੀ ਲਿਆਵਾਂਗੇ, ਸਾਊਂਡ ਸੂੰਡ ਲਾ ਕੇ, ਤੇ ਅੱਗੇ ਜਾ ਕੇ ਫਿਰ ਆਪਾਂ ਥੋੜ੍ਹੀਆਂ ਜਿਹੀਆਂ ਗੱਲਾਂ ਬਾਤਾਂ ਹੋਰ ਕਰਾਂਗੇ। ਠੀਕ ਆ ਬਾਬਿਓ? ਮੈਂ ਕਹਿਣਾ ਤੀਆਂ ਲੱਗੀਆਂ ਪਈਆਂ ਨੇ, ਪੂਰਾ ਮੇਲਾ ਲੱਗਿਆ ਹੁੰਦਾ ਯਾਰ। ਆਹ ਦੇਖੋ, ਆਹ ਬੁਰਜ ਖਲੀਫਾ ਮੇਰੇ ਵੀਰੋ, ਇਹਨੇ ਦੁਨੀਆ ਹਿਲਾਈ ਪਈ ਹੈ। ਕਹਿੰਦੇ ਇਹ ਹਿੱਕ ਤੇ ਮਿਲਦਾ, ਇਹ ਕਹਿੰਦਾ ਵੀ ਆ ਜਾਓ, ਆ ਜਾਓ ਮੁੰਡਿਓ ਦੁਬਈ ਆ ਜਾਓ, ਟਰਾਲੇ ਚਲਾ ਲਓ। ਇਹਨੇ ਪੱਟੇ ਹੋਈ ਹੈ ਦੁਨੀਆ, ਇਹਦੇ ਪਿੱਛੇ ਸਾਰੀ ਸਿਟੀ ਹੈ। ਮੈਂ ਕਹਿਣਾ ਇਦਾਂ ਦੀਆਂ ਬਿਲਡਿੰਗਾਂ ਨੇ ਜਿਹੜੀਆਂ ਕਿ ਆਪਾਂ ਸੋਚ ਵੀ ਨਹੀਂ ਸਕਦੇ ਜੱਟੋ, ਸੋਚ ਵੀ ਨਹੀਂ ਸਕਦੇ। ਜਿਹੜੇ ਆਪਾਂ ਤੁਹਾਨੂੰ ਪਹਿਲਾਂ ਵਲੌਗ ਦੇ ਵਿੱਚ ਦਿਖਾਇਆ ਸੀਗਾ, ਉਹ ਸੀਗਾ ਬਾਹਰ ਵਾਲਾ। ਇਹ ਹਜੇ ਵੀ ਆਪਾਂ ਅੰਦਰ ਜਮਾਂ ਸਿਟੀ ਦੇ ਵਿੱਚ ਨਹੀਂ ਜਾਂਦੇ। ਉਹ ਕਿਉਂ ਨਹੀਂ ਜਾਂਦੇ ਹੈਗੇ? ਕਿਉਂਕਿ ਜਿਹੜੀ ਆਪਣੀ ਗੱਡੀ ਹੈ ਨਾ, ਇਹ ਆਪਾਂ ਮਾਲ ਲਿਆਉਣੇ ਹੁੰਦੇ ਜਿੱਦਾਂ 05 3834, ਜਿੱਦਾਂ ਆਪਣੇ ਸੇਮ ਉਹ ਨਹੀਂ ਹੁੰਦਾ ਬਜਰੀ, ਰੇਤਾ, ਹਨਾ, ਬਰੇਤੀ ਹੋ ਗਈ, ਰੇਤਾ ਹੋ ਗਿਆ, ਬਜਰੀ ਹੋ ਗਈ ਛੋਟੀ, ਉੱਦਾਂ ਦਾ ਮਟੀਰੀਅਲ ਹੁੰਦਾਗਾ, ਸਹੀ ਹੈ। ਇਹ ਸਿਟੀ ਦੇ ਵਿੱਚ ਨਹੀਂ ਜਾਂਦਾ ਹੁੰਦਾਗਾ, ਇਹ ਬਾਹਰ ਹੀ ਰਹਿੰਦਾ ਹੈ, ਸਹੀ ਹੈ ਨਾ? ਬਾਹਰ ਬਾਹਰ ਇਹਦੇ ਪਲਾਂਟ ਹੁੰਦੇ ਨੇ, ਬਾਹਰੋਂ ਹੀ ਆਪਾਂ ਨੇ ਲੋਡ ਕਰਨਾ, ਕ੍ਰੈਸ਼ਰਾਂ ਤੋਂ, ਪਹਾੜਾਂ ਦੇ ਵਿੱਚੋਂ ਲੋਡ ਕਰਨਾ ਹੁੰਦਾਗਾ ਤੇ ਫਿਰ ਇੱਥੇ ਆਪਾਂ ਖਾਲੀ ਕਰਨਾ ਹੁੰਦਾ। ਸਿਟੀ ਦੇ ਵਿੱਚ ਪਲਾਂਟ ਬਣੇ ਹੋਏ ਨੇ ਉਹਨਾਂ ਦੇ ਉੱਪਰ। ਹੁਣ ਆਪਣੀ ਇਹ ਜਮਾਂ ਪਲਾਂਟ ਕੋਲੇ ਆਪਾਂ ਜਾ ਰਹੇ ਹਾਂ, ਪਲਾਂਟ ਇੱਥੋਂ ਜਮਾਂ ਨੇੜੇ ਆ, ਸਹੀ ਹੈ ਨਾ? ਪਲਾਂਟ ਕੋਲੇ ਵੀ ਦਿਖਾਵਾਂਗੇ ਤੁਹਾਨੂੰ। ਆਹ ਦੇਖੋ ਇੱਥੇ ਰਸ਼, ਕਿਉਂਕਿ ਸਾਰੇ ਬੰਦੇ ਹੁਣ ਆਪਦੇ ਕੰਮਾਂ ਕਾਰਾਂ ਤੋਂ, ਸਾਰੀ ਚੀਜ਼ਾਂ ਤੋਂ ਉਹ ਤੋਂ ਆਏ ਨੇ ਹਨਾ, ਜਿਹੜੇ ਆਫਿਸਾਂ 'ਚ ਕੰਮ ਕਰਦੇ ਨੇ ਜਾਂ ਹੋਰ ਕਰਦੇ ਨੇਗੇ। ਇਦਾਂ ਦਾ ਸੀਨ ਹੁੰਦਾ ਮੇਰੇ ਵੀਰੋ। ਆਹ ਗੱਲਾਂ ਬਾਤਾਂ ਨੇਗੀਆਂ। ਬਾਕੀ ਜਿਹੜੇ ਤੁਹਾਡੇ ਸਵਾਲ ਹੁੰਦੇ ਨੇ, ਦੇਖੋ ਚੜ੍ਹਿਆ ਪਿਆ ਨਾ, ਕਿੰਨਾ ਸੋਹਣਾ ਹੋ ਗਿਆ ਮੈਂ। ਆਹ ਸਾਹਮਣੇ ਸਕਰੀਨਾਂ ਲੱਗੀਆਂ ਹੋਈਆਂ ਨੇ ਨਾ, ਉਹਦੇ ਕਰਕੇ ਹੈਗਾ। ਹਾਂ, ਇਹਦੇ ਕਰਕੇ।
ਇੱਕ ਮਿੰਟ ਓਏ, ਆਹ ਕੀ ਹੋਇਆ? ਗੱਡੀ ਖਰਾਬ ਹੋ ਗਈ ਆ, ਲੱਗ ਗਈ ਆ ਗੱਡੀ। ਲਓ ਵੀ ਮਿੱਤਰੋ, ਐਦਾਂ ਐਦਾਂ ਐਕਸੀਡੈਂਟ ਹੋ ਜਾਂਦੇ ਨੇ। ਨਾ ਨਾ, ਖਰਾਬ ਹੋ ਗਈ ਵੀਰੋ, ਖਰਾਬ ਹੋ ਗਈ, ਖਰਾਬ ਹੋ ਗਈ, ਖਰਾਬ ਹੋ ਗਈ। ਇਹਨਾਂ ਨੇ 2 ਕੁ ਮਿੰਟ ਹੀ ਦੇਖਣਾ ਬਸ, ਇੰਨੇ ਚ ਸੁਰਤਾ ਆ ਜਾਣਾ ਇੱਥੇ। ਫਿਰ ਸੁਰਤੇ ਨੇ ਮਗਰੋਂ ਗੱਡੀਆਂ ਸਾਰੀਆਂ ਰੋਕਣੀਆਂ ਟ੍ਰੈਫਿਕ, ਤੇ ਫਿਰ ਇਹਨੂੰ ਚੜਾਉਣਾ। ਆਪਾਂ ਜਾਣੇ ਬਾਬੇ ਉਹ ਸਿੱਧਾ। ਆਹ ਦੁਬਈ ਦੀ ਬੱਸ ਹੈ ਦੇਖੋ, ਅੰਦਰਲੀ ਜਿਹੜੀ ਲੋਕਲ ਚੱਲਦੀ ਹੈ, ਉਹ ਲੰਘ ਗਈ ਹੈ ਜਿਹੜੀ। ਪੈਦਲ ਵਾਲੇ ਬ੍ਰਿਜ ਆ ਗਏ, ਜਿਹੜੇ ਮੰਨ ਕੇ ਜਾਓ ਵੀ ਰੋਡ ਕ੍ਰੋਸ ਕਰਨ ਵਾਸਤੇ ਨਾ, ਰੋਡ ਤੇ ਨਹੀਂ ਇਹ ਜਾਣਗੇ, ਰੋਡ ਤੇ ਤੁਰਨ ਦਾ ਫਾਈਨ ਹੈ ਇੱਥੇ, ਰੋਡ ਨਹੀਂ ਕ੍ਰੋਸ ਕਰ ਸਕਦੇ ਆਪਾਂ। ਥੋੜੇ ਥੋੜੇ ਟਾਈਮ ਬਾਅਦ ਬ੍ਰਿਜ ਬਣੇ ਹੋਏ ਨੇ। ਆਹ ਸਾਰੀਆਂ ਸੁਪਰ ਮਾਰਕੀਟਾਂ ਤੇ ਇੱਥੇ ਸਾਰਿਆਂ ਨਾਲੋਂ ਵੱਧ ਮੋਲ ਹੈਗੇ ਨੇ ਲਗਜ਼ਰੀ ਗੱਡੀਆਂ ਦੇ, ਜਿਹੜੀਆਂ ਤਾੜੇ ਤਾੜੇ ਗੱਡੀਆਂ ਨੇ ਨਾ, ਸਾਰੀਆਂ ਗੱਡੀਆਂ ਦੇ, ਪੋਰਸ ਹੋ ਗਈ, ਮਰਸਡੀ ਹੋ ਗਈ, ਰੇਂਜ ਰੋਵਰ ਹੋ ਗਈ, ਹਨਾ, ਉਹਨਾਂ ਦੇ ਇੱਥੇ ਮੰਨ ਕੇ ਜਾਓ ਵੀ ਮਾਲ ਕਹਿ ਸਕਦੇ ਹੋ ਤੁਸੀਂ, ਏਜੰਸੀ ਕਹਿ ਸਕਦੇ ਹੋ ਤੁਸੀਂ, ਜੋ ਕਹਿਣਾ ਤੁਸੀਂ ਉਹ ਕਹਿ ਸਕਦੇ ਹੋ। ਉਹ ਦੇਖੋ, ਉਹ ਜਾਂਦੀ ਲੈਂਬਰਗਿਨੀ, ਉਹ ਖੜੀ ਵਿਚਾਲੇ ਲੈਂਬਰਗਿਨੀ। ਗੱਡੀਆਂ ਬਥੇਰੀਆਂ ਤੇ ਜੀ ਵੈਗਨ ਹੋ ਗਈ, ਲੈਂਡ ਕਰੂਜ਼ਰ। ਹਜੇ ਤਾਂ ਆਪਾਂ ਸਿਟੀ 'ਚ ਨਹੀਂ ਨਾ ਹੈਗੇ ਯਾਰ, ਤੁਹਾਨੂੰ ਦੱਸਿਆ ਵੀ ਗੱਡੀ ਆਪਣੀ ਉਧਰ ਜਾਂਦੀ ਨਹੀਂ ਹੈਗੀ, ਉਹ ਜਾਂਦੀ ਹੈ ਹਰੇ ਕਲਰ ਦੀ ਥਾਰ। ਸਿਟੀ 'ਚ ਆਪਣੀ ਜਾਂਦੀ ਨਹੀਂ ਹੈਗੀ ਗੱਡੀ, ਕਿਉਂਕਿ ਆਪਣੀ ਗੱਡੀ ਦਾ ਬਾਹਰ-ਬਾਹਰ ਕੰਮ ਹੈ। ਆਹ ਦੇਖੋ ਜੱਟੋ, ਇਦਾਂ ਦਾ ਕੁਝ ਮਾਹੌਲ ਚੱਲਦਾ। ਕਿਉਂ ਆਉਂਦਾ ਨਹੀਂ ਯਾਰ? ਹੋਏ ਪਏ ਲਾਲੋ ਲਾਲ, ਕਦੇ ਚਿੱਟੇ ਹੋ ਜਾਂਦੇ, ਕਦੇ ਲਾਲ ਹੋ ਜਾਂਦੇ ਆ। ਇੱਥੋਂ ਮਾਰ ਕੇ ਆਪਾਂ ਰਾਈਟ, ਕਿਉਂਕਿ ਉਧਰਲਾ ਇਸ਼ਾਰਾ ਖੁੱਲਿਆ ਹੋਇਆ। ਆਪਾਂ ਇੱਥੇ 2 ਮਿੰਟ, ਵੈਸੇ ਟਰੈਕ ਬਣਿਆ ਹੋਇਆ ਸਿੱਧਾ, ਪਰ ਆਪਾਂ ਨੇ ਫਿਰ ਵੀ ਧਿਆਨ ਰੱਖਣਾ ਉਹਨਾਂ ਦਾ ਗੱਡੀਆਂ ਦਾ ਕਿ ਕੋਈ ਗੱਡੀ ਆਪਣੇ ਟਰੈਕ ਦੇ ਵਿੱਚ ਨਾ ਆ ਜਾਏ। ਇਹ ਹੈਗਾ ਅਲਕੂਜ ਦਾ ਅੰਦਰਲਾ ਏਰੀਆ। ਆਹ ਖੜਾ ਪਿੱਕਾ ਫੋਰਡ ਦਾ, ਪਿੱਕਾ ਫੋਰਡ ਦਾ। ਇਦਾਂ ਦੀਆਂ ਗਲੀਆਂ ਹੁੰਦੀਆਂ ਨੇਗੀਆਂ। ਇਹ ਅੰਦਰਲੀਆਂ ਜਿਹੜੀਆਂ ਛੋਟੀਆਂ ਸਿਟੀਆਂ ਨੇ ਨਾ ਦੁਬਈ ਸ਼ਹਿਰ ਦੇ ਵਿੱਚ, ਦੁਬਈ ਇੱਕ ਸਟੇਟ ਆ ਗਈ, ਕਹਿਣ ਦਾ ਭਾਵ ਜਿੱਦਾਂ ਆਪਣਾ ਪੰਜਾਬ ਹੈ, ਉਹਦੇ ਵਿੱਚ ਇਹ ਛੋਟੀਆਂ ਛੋਟੀਆਂ ਸਿਟੀਆਂ ਆਉਂਦੀਆਂ ਨੇ। ਇਹ ਸਿਟੀ ਦਾ ਨਾਮ ਹੈਗਾ ਅਲਕੂਜ। ਕੋਈ ਚੱਕਰ ਨਹੀਂ, ਨਾਲ ਤੁਸੀਂ ਜੁੜੇ ਰਹੋ। ਮੈਂ ਕਹਿਣਾ ਕੱਲੇ ਕੱਲੇ ਰੂਟ ਦੇ ਭੇਤੀ ਪਾ ਦਾਂਗੇ ਆਪਾਂ। ਬਾਕੀ ਤੁਸੀਂ ਕਮੈਂਟ ਦੇ ਵਿੱਚ ਵੱਧ ਤੋਂ ਵੱਧ ਦੱਸਿਆ ਕਰੋ, ਮੈਂ ਤੁਹਾਨੂੰ ਵਾਰੀ-ਵਾਰੀ ਇਸ ਚੀਜ਼ ਤੇ ਦੱਸਣਾ। ਜਿਹੜੇ ਵੀ ਤੁਹਾਡੇ ਸਵਾਲ ਨੇ ਨਾ, ਆਪਾਂ ਉਹੀ ਚੀਜ਼ਾਂ ਤੁਹਾਡੇ ਕਰਕੇ ਹੀ ਕਰ ਰਹੇ ਹਾਂ ਯਾਰ, ਜੋ ਕਰ ਰਹੇ ਹਾਂ ਨਾ, ਤੁਹਾਡੀਆਂ ਗੱਲਾਂ ਬਾਤਾਂ ਕਲੀਅਰ ਹੋਣੀਆਂ ਚਾਹੀਦੀਆਂ ਨੇ, ਤੁਹਾਡੇ ਸਵਾਲ ਕਲੀਅਰ ਹੋਣੇ ਚਾਹੀਦੇ ਨੇ। ਉੱਥੋਂ ਆਪਾਂ ਰਾਈਟ ਮਾਰਿਆ, ਅੱਗੇ ਆਪਾਂ ਨੂੰ ਆ ਜਾਊਗਾ ਹੁਣ ਪੈਦਲ ਇਸ਼ਾਰਾ ਪਹਿਲਾਂ। ਸਹੀ ਨਾ, ਲਾਈਟਾਂ ਕਹਿ ਦਿੰਦੇ ਆ ਇਹਨੂੰ, ਜਿਹਨੂੰ ਇੰਗਲਿਸ਼ ਤਾਂ ਜਿੰਨੀ ਮਰਜ਼ੀ ਠੋਕ ਲਓ ਨਾ, ਪਰ ਆਪਾਂ ਸਿੰਪਲ ਪੰਜਾਬੀ ਭਾਸ਼ਾ, ਕਿਉਂਕਿ ਜਿਹੜੇ ਡਰਾਈਵਰ ਬੰਦੇ ਹੁੰਦੇ ਨੇ, ਤੁਹਾਨੂੰ ਪਤਾ, ਉਹ ਪੜ੍ਹਾਈ ਲਿਖਾਈ ਵਾਲੇ ਘੱਟ ਹੀ ਹੁੰਦੇ ਨੇ, ਮਾਤੜ ਬੰਦੇ ਹੁੰਦੇ ਨੇ ਜ਼ਿਆਦਾਤਰ। ਸਾਹਮਣੇ ਨਾਲ ਹੀ ਹੈਗਾ ਆਪਣੇ ਵੱਡਾ ਇਸ਼ਾਰਾ, ਉਹਦੇ ਨਾਲ ਹੀ ਆਪਣਾ ਪਲਾਂਟ ਆ, ਸਹੀ ਹੈ ਨਾ। ਐਦਾਂ ਦੀਆਂ ਕੁਝ ਬੱਸਾਂ ਹੁੰਦੀਆਂ ਨੇ ਜਿਹੜੀਆਂ ਲੋਕਲ ਕੰਮਾਂ ਕਾਰਾਂ ਤੇ ਜਾਂਦੀਆਂ ਨੇ ਇੱਥੇ। ਆਹ ਬੱਸਾਂ ਆ ਗਈਆਂ ਦੇਖੋ ਸਾਈਡ ਤੇ। ਐਦਾਂ ਹੁੰਦੀ ਆ ਮਾਹੌਲ ਚਾਲ, ਜਿਹੜੇ ਆਪਣੇ ਪੰਜਾਬੀ ਆਏ ਹੁੰਦੇ ਨੇਗੇ, ਕੁੜੀਆਂ ਮੁੰਡੇ। ਆਹ ਦੇਖੋ, ਆਹ ਪੰਜਾਬੀ ਕੁੜੀਆਂ ਵੀ ਨੇ ਦੋ, ਆਹ ਦੋਨੇ ਜੀ ਆ ਗਏ। ਐਦਾਂ ਫਿਰ ਬੰਦੇ ਕੰਮਾਂ ਤੋਂ ਜਦੋਂ ਆਉਂਦੇ ਨੇ ਬੱਸਾਂ ਦੇ ਵਿੱਚ, ਹਨਾ, ਜਿੱਦਾਂ ਕੈਨੇਡਾ ਅਮਰੀਕਾ, ਉੱਦਾਂ ਹੀ ਇੱਥੇ ਆਉਂਦੇ ਨੇ ਬੱਸਾਂ ਦੇ ਵਿੱਚ। ਔਰ ਇਹਨਾਂ ਨੇ ਆਪਣੇ ਰੂਮਾਂ ਦੇ ਵਿੱਚ ਜਾਣਾ ਗਾ। ਆਹ ਆ ਗਿਆ ਜੀ ਇੱਕ ਡਰਾਈਵਿੰਗ ਸਕੂਲ, ਇਹਦੇ ਬਾਰੇ ਕਿਹਨੂੰ ਪਤਾ ਹੈ? ਹਾਂ, ਦੁਬਈ ਡਰਾਈਵਿੰਗ ਸਕੂਲ। ਇੱਥੇ ਮੇਰਾ ਵੀਰ ਕਿਹੜਾ ਕਿਹੜਾ ਰਹਿੰਦਾ ਗਾ?
ਤੇ ਕਮੈਂਟ ਬਾਕਸ 'ਚ ਜ਼ਰੂਰ ਦੱਸਿਓ ਦੁਬਈ ਡਰਾਈਵਿੰਗ ਸਕੂਲ 'ਚ ਜਾਂ ਜਿਹਨੇ ਜਿਹਨੇ ਲਾਇਸੈਂਸ ਬਣਾਇਆ ਇੱਥੇ ਜਿਹੜੇ ਬੰਦੇ ਦੇਖਦੇ ਨੇਗੇ। ਆਹ ਦੇਖੋ ਗੱਡੀਆਂ ਦੇਖੋ ਬਾਬਿਓ, ਗੱਡੀਆਂ ਚੈੱਕ ਕਰੋ ਤੁਸੀਂ। ਟੈਂ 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 ਐਦਾਂ ਦੀਆਂ ਗੱਡੀਆਂ ਹੁੰਦੀਆਂ ਨੇ ਮੇਰੇ ਵਿਚਾਰੇ ਨੂੰ। ਤੁਹਾਨੂੰ ਆਖਿਆ ਨਾ ਵੀ ਆਹ ਨਾਲ ਹੀ ਇਹਨਾਂ ਦੇ ਸਪੇਅਰ ਪਾਰਟ ਹੋ ਗਏ, ਪੋਰਸ ਹੋ ਗਈਆਂ, ਜੀ ਵੈਗਨਾਂ ਹੋ ਗਈਆਂ, ਇਹੀ ਆਪਾਂ ਨੇ ਖਰੀਦਣੀਆਂ, ਐਦਾਂ ਦੀਆਂ ਗੱਡੀਆਂ ਖਰੀਦਣੀਆਂ। ਚੈੱਕ ਕਰੋ ਤੁਸੀਂ ਮਾਹੌਲ, ਕਿਉਂ ਬਣਦੀ ਆ ਗੱਲ। ਆਉਣ ਵਾਲੇ ਟਾਈਮ 'ਚ ਤੁਹਾਡੇ ਭਰਾਵਾਂ ਦੀ ਸਪੋਰਟ ਚਾਹੀਦੀ ਹੈ। ਬਾਕੀ ਕੋਈ ਵੀ ਬੰਦਾ ਮਿਹਨਤ ਨਾਲ ਅੱਗੇ ਵੱਧ ਹੀ ਵੱਧਦਾ, ਅੱਗੇ ਉੱਠਦਾ ਹੀ ਉੱਠਦਾ, ਉੱਠਦਾ ਉੱਠਦਾ ਨਹੀਂ, ਆਪਾਂ ਵੀ ਉੱਠਾਂਗੇ। ਯਾਰ ਮੇਰੇ ਤੋਂ ਨਾ ਬਾਹਲੇ ਕੱਟ ਜੇ ਨਹੀਂ ਲੱਗਦੇ ਮੈਨੂੰ, ਜਿਹੜੀਆਂ ਗੱਲਾਂ ਬੋਲੀ ਜਾਣਾ ਬੋਲੀ ਜਾਣਾ। ਇੱਕ ਮੈਨੂੰ ਵਾਰੀ ਵਾਰੀ ਧਿਆਨ ਪੈਂਦਾ, ਮੈਂ ਉਧਰ ਨੂੰ ਝਾਕੀ ਜਾਂਦਾ, ਤੁਸੀਂ ਆਖੋਗੇ ਪਤਾ ਨਹੀਂ ਟੀਰਾ ਹੈ, ਕੈਮਰਾ ਇੱਧਰ ਹੈ, ਕੈਮਰੇ ਦੇ ਇੱਧਰ ਨੇ ਫਰੰਟ ਵਾਲੇ। ਚਲੋ ਕੋਈ ਨਾ ਯਾਰ, ਆਪਾਂ ਤੁਹਾਡੇ ਵਰਗੇ ਸਿੱਧੇ ਸਾਦੇ ਜਿਹੇ ਬੰਦੇ ਆ, ਕੋਈ ਗੱਲ ਮਾੜੀ ਮੋਟੀ ਬਾਤ ਘੱਟ ਰਹਿ ਜਾਂਦੀ ਹੈ, ਸਮਝ ਲਿਆ ਕਰੋ। ਤੇ ਮੈਂ ਤੁਹਾਨੂੰ ਪਿੱਕਾ ਫੋੜ ਦਾ ਦਿਖਾਵਾਂ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਠੀਕ ਆ? ਨਹੀਂ ਦੀਂਹਦਾ, ਰਹਿਣ ਦੋ ਭਰਾਵੋ, ਐਵੇਂ ਟਰਾਈਪੋਡ ਵੀ ਤੋੜ ਲਾਂਗੇ। ਕੋਈ ਨਾ, ਵਾਧੂ ਦਿਖਾ ਦੇ ਤੁਹਾਨੂੰ ਗੱਡੀਆਂ, ਹੋਰ ਵੀ ਦਿਖਾਵਾਂਗੇ, ਹੋਰ ਵੀ ਦਿਖਾਵਾਂਗੇ ਬਾਬਿਓ, ਹੋਰ ਵੀ ਦਿਖਾਵਾਂਗੇ। ਲਓ ਜੀ, ਇਸ਼ਾਰੇ ਖੁੱਲ ਗਏ ਆ, ਇਸ਼ਾਰੇ ਖੁੱਲ ਗਏ ਆ। ਆਪਣੇ 8 ਮਿੰਟ ਰਹਿ ਗਏ ਆ ਬਲੌਗ ਆਉਣ ਦੇ ਵਿੱਚ। ਉਧਰ ਵੀ ਕੰਮ ਜੋਰਾਂ ਸ਼ੋਰਾਂ ਤੇ ਹੈ ਬਾਬਿਓ। ਲਓ ਵੀ, ਆਹ ਕੁਝ ਇਦਾਂ ਦੇ ਇਸ਼ਾਰੇ ਹੁੰਦੇ ਨੇ। ਆਹ ਆ ਗਿਆ ਪਲਾਂਟ, ਤੁਹਾਨੂੰ ਆਖਿਆ ਸੀ ਨਾ ਨੁੱਕਰ ਦੀ ਪਲਾਂਟ ਆ। ਆਹ ਪਹਿਲਾ ਹੈਗਾ ਅਲਜਾਨੀ, ਸਹੀ ਹੈ, ਕੋਰੀਮਿਕਸ ਵੀ ਕਹਿ ਦਿੰਦੇ ਨੇ ਇਹਨੂੰ। ਤੇ ਇਹਦੇ ਵਿੱਚ ਵੀ ਆਪਾਂ ਆਉਣੇ ਹੁੰਦੇ ਆ, ਪਰ ਪਹਿਲਾਂ ਨਹੀਂ, ਆਪਣਾ ਹੈਗਾ ਦੂਜਾ ਪਲਾਂਟ, ਉਹ ਜਿੱਥੋਂ ਗੱਡੀ ਨਿਕਲਦੀ ਹੈ ਵੱਡੀ, ਸਹੀ ਹੈ। ਇੱਥੇ ਤੁਹਾਨੂੰ ਇੱਕ ਚੀਜ਼ ਹੋਰ ਕਹਿਣਾ ਵੀ ਇੱਥੇ ਨਾ ਪਾਰਕਿੰਗ ਨਹੀਂ ਹੈਗੀ ਅੰਦਰ, ਇੱਥੇ ਉਹ ਬਹੁਤ ਮਸਲਾ ਹੁੰਦਾ ਗਾ। ਇੱਥੇ ਸਿਰਫ ਆਪਾਂ ਨੇ ਕੀ ਕਰਨਾ ਹੈਗਾ, ਡਬਲ ਇਸ਼ਾਰੇ ਲਾਏ ਗੱਡੀਆਂ ਦੇ ਤੇ ਇੱਥੇ ਹੀ ਗੱਡੀ ਖੜੀ ਕਰਕੇ ਆਪਾਂ ਨੇ ਅੰਦਰ ਉਹ ਦੇ ਆਉਣਾ। ਆਹ ਦੇਖੋ, ਇੱਥੇ ਸਾਈਡ ਤੇ ਲਾ ਲਈਏ, ਬਸ ਥੋੜੀ ਜਿਹੀ ਕਰ ਲਈਏ ਸਾਈਡ ਤੇ, ਤੇ ਸਾਈਡ ਤੇ ਕਰਕੇ ਇੱਥੇ ਹੀ ਆਪਾਂ ਦੇ ਕੇ ਆਵਾਂਗੇ ਪਰਚੀ ਆਪਦੀ। ਪਰਚੀ ਅੰਦਰ ਦੇ ਕੇ ਜੇ ਉਹਨੇ ਕਹਿਤਾ ਵੀ ਭਾਈ ਲੈ ਆਓ, ਤੇ ਫਿਰ ਆਪਾਂ ਲੈ ਕੇ ਆਵਾਂਗੇ, ਗੱਡੀ ਲੈ ਕੇ ਚੱਲਾਂਗੇ। ਮੈਂ ਤੁਹਾਨੂੰ ਵੀ ਨਾਲ ਹੀ ਲੈ ਕੇ ਚੱਲਦਾ, ਟੈਨਸ਼ਨ ਨਾ ਲਓ, ਕੋਈ ਨਾ। ਏਦਾਂ ਦਾ ਕੁਝ ਮਾਹੌਲ ਚਾਲ ਹੁੰਦਾ। ਆਹ ਪਲਾਂਟ ਹੈ। ਲਓ ਜੀ, ਪਰਚੀ ਉਹ ਕਹਿੰਦਾ ਲੈ ਆਓ, ਟਾਈਮ ਲੱਗਣਾ ਨਹੀਂ ਆਪਣਾ। ਮੈਂ ਵਿਚਾਲੇ ਹੀ ਖੜਦਾ ਹੁੰਦਾ ਚਮਦੂਤ ਦਾ ਝੋਟਾ। ਹੁਣ ਆਪਾਂ ਇਹਦੇ ਰੱਸੇ ਰੁੱਸੇ ਲਾ ਲਈਏ, ਤਰਪਾਲ ਲਾ ਲਈਏ, ਤਰਪਾਲ ਲਾ ਕੇ ਫਿਰ ਤੁਹਾਨੂੰ ਮਿਲਦੇ ਆ, ਸਹੀ ਆ ਨਾ? ਤੇ ਹੁਣ ਆਪਾਂ ਚੱਲੇ ਆਂ ਅੰਦਰ, ਤਰਪਾਲ ਆਪਾਂ ਨੇ ਲਾ ਲਈ ਹੈ, ਹੁਣ ਤਰਪਾਲ ਲਾ ਕੇ ਲਿਆਓ, ਸਹੀ ਹੈ। ਐਦਾਂ ਦਾ ਕੁਝ ਸੀਨ ਹੁੰਦਾ। ਇਹ ਆਪਾਂ ਨੂੰ ਉੱਤੇ ਚੜ੍ਹ ਕੇ ਮੋੜਨੀ ਹੈ, ਸਹੀ ਹੈ ਨਾ? ਆ ਗੱਡੀਆਂ ਵਾਲੇ ਦੇਖੋ ਕਿਵੇਂ ਮੂਹਰੇ ਲਾਉਂਦੇ ਨੇ, ਇਹਨਾਂ ਨੇ ਬੜਾ ਤਪਾਇਆ ਯਾਰ ਗੱਡੀਆਂ ਵਾਲਿਆਂ ਨੇ। ਉਹ ਦੇਖੋ ਗੱਡੀ ਕਿੱਥੇ ਵਾੜੀ ਹੈ। ਇਹ ਆਪਾਂ ਨੂੰ ਉੱਪਰ ਚੜ੍ਹ ਕੇ ਮੋੜਨੀ ਪੈਂਦੀ ਕਿਉਂਕਿ ਪਿੱਛੋਂ ਟਰਾਲਾ ਨਾ, ਫਿਰ ਟਰਾਲਾ ਮੁੜਦਾ ਨਹੀਂ ਹੈਗਾ, ਟਰਾਲਾ ਲੰਮਾ ਹੁੰਦਾ ਤੁਹਾਨੂੰ ਪਤਾ।
ਆਹ ਦੇਖੋ, ਗੱਡੀਆਂ ਵਾਲੇ ਕਿੱਥੋਂ ਕੱਢਦੇ ਨੇ, ਦੇਖ। ਇਹਨਾਂ ਤੋਂ ਬਚ ਕੇ ਜਿੰਨਾ ਧਿਆਨ ਨਾਲ ਚੱਲੋਗੇ ਓਨਾ ਸਹੀ ਹੈ, ਖਾਸ ਕਰਕੇ ਜਦੋਂ ਨਵੀਂ ਨਵੀਂ ਗੱਡੀ ਫੜਦੇ ਹੋ। ਉਹ ਆਪਣਾ ਕੰਡਾ ਹੈਗਾ ਸਾਹਮਣੇ, ਆਹ ਕੰਡੇ ਦੀ ਵੇਟ ਬ੍ਰਿਜ ਦੇ ਉੱਪਰ ਆਪਣੀ ਗੱਡੀ ਲਿਜਾਣੀ ਆਪਣੀ। ਇੱਥੇ ਆਪਣੀ ਗੱਡੀ ਦਾ ਹੋਊਗਾ ਵੇਟ। ਮੈਂ ਪਰਚੀ ਲਿਆ ਉਹਨਾਂ ਨੂੰ, ਵੇਟ ਕਰਾ ਕੇ ਆ ਗਿਆ ਮੈਂ 2 ਮਿੰਟ। ਤੇ ਉਹ ਕੰਡਾ ਵੀ ਹੋ ਗਿਆ ਤੇ ਨਾਲੇ ਆਪਣਾ ਵਲੌਗ ਵੀ ਆ ਗਿਆ। 7 ਵੱਜ ਗਏ ਆ। ਨਾਲ ਨਾਲ ਉਹਦਾ ਵੀ ਦੇਖ ਲਈਏ ਮਾੜਾ ਮੋਟਾ ਮਾਹੌਲ ਚਾਲ। ਇੱਕ ਲਿੰਕ ਭੇਜਣਾ ਸੀਗਾ, ਲਿੰਕ ਭੇਜ ਦਈਏ। ਤੁਹਾਨੂੰ ਪਤਾ ਯਾਰ ਮਜਬੂਰੀਆਂ ਨੇ। ਦੇਖੋ ਥਾਂ ਦੇਖੋ, ਜਗ੍ਹਾ ਦੇਖੋ ਤੁਸੀਂ, ਕਿੱਡਾ ਆਪਣਾ ਟਰਾਲਾ, ਕਿੰਨਾ ਵਜ਼ਨ ਹੈ ਟਾਇਰਾਂ ਤੇ, ਪਰ ਫਿਰ ਵੀ ਤੁਹਾਨੂੰ ਪਤਾ ਵੀ ਹਰ ਇੱਕ ਚੀਜ਼ ਦੇਖ ਕੇ ਕਰਨੀ ਪੈਂਦੀ ਹੈ ਨਾ। ਇਸੇ ਨੂੰ ਤਾਂ ਡਰਾਈਵਰੀ ਕਹਿੰਦੇ ਨੇ, ਹਨਾ। ਮੈਂ ਆਪਦੇ ਆਪ ਨੂੰ ਮਹਾਨ ਨਹੀਂ ਕਹਿ ਰਿਹਾ, ਸਾਰੇ ਚਲਾਉਂਦੇ ਨੇ, ਇਦੂੰ ਵੀ ਵੱਡੀਆਂ ਵੱਡੀਆਂ ਭੀੜੀਆਂ ਭੀੜੀਆਂ ਥਾਵਾਂ ਤੇ ਚਲਾਉਂਦੇ ਨੇ, ਪਰ ਮੈਂ ਵੈਸੇ ਗੱਲ ਕਰ ਰਿਹਾ ਵੀ ਐਦਾਂ ਦੇ ਫੇਸ ਵੀ ਦੇਖਣੇ ਪੈਂਦੇ ਨੇ। ਇਦਾਂ ਹੀ ਲੋਕੇਸ਼ਨ ਹੁੰਦੀ ਹੈ। ਬਾਪਿਓ ਯਾਰ, ਆਪਣੇ YouTube ਤੇ ਕਾਪੀਰਾਈਟ ਆ ਗਿਆ। ਪਹਿਲੇ ਵਲੌਗ 'ਚ ਆਪਣਾ ਕਾਪੀਰਾਈਟ ਆ ਗਿਆ। ਆਹ ਚੀਜ਼ਾਂ ਮੋਟੀਵੇਟ ਕਰ ਦਿੰਦੀਆਂ ਨੇਗੀਆਂ। ਹੁਣੇ ਦੇਖ ਲਓ, ਆਪਣਾ ਮੂਡ ਖਰਾਬ ਹੋ ਰਿਹਾ ਸੀਗਾ। ਚਲੋ ਜਾ ਕੇ ਦੇਖਦੇ ਹਾਂ ਉਹਦਾ ਕੀ ਮਸਲਾ ਹੈਗਾ ਉਹਦਾ। ਤੇ ਉਹ ਜਾਂਦੇ ਨੇ ਭਰਾ, ਸਪੈਸ਼ਲ ਫੋਨ ਕਰਕੇ ਇੱਕ ਮੁੰਡੇ ਨੂੰ ਮਿਲਿਆ ਸੀਗਾ ਬਾਹਰ ਗੇਟ ਤੇ, ਉਹਨੇ ਦੇਖਿਆ ਮੈਨੂੰ ਤੇ ਨਾਲ ਦੀ ਨਾਲ ਉਹਨੇ ਨਾਲ ਦੇ ਮੁੰਡੇ ਨੂੰ ਫੋਨ ਮਾਰਿਆ, ਕਹਿੰਦਾ ਚੀਮਾ ਭਾ ਆ ਰਿਹਾ। ਮਾਰ ਲੈ। ਇਹ ਭਰਾਵਾਂ ਦਾ ਪਿਆਰ ਹੈ ਯਾਰ, ਤੁਹਾਡੇ ਕਰਕੇ ਜੋ ਵੀ ਹੈ। ਦੇਖ, ਉਦਾਸ ਹੋ ਗਿਆ ਸੀਗਾ ਚਿਹਰਾ, ਮਿੰਟ 'ਚ ਫੇਰ ਮੁਸਕਰਾਹਟ ਆ ਗਈ ਹੈ, ਹਨਾ। ਪਰ ਉਹ ਚੀਜ਼ ਬਹੁਤ ਗਲਤ ਹੋ ਗਈ ਯਾਰ, ਜਿਹੜਾ ਪਹਿਲੇ ਵਲੌਗ ਸੀ ਨਾ, ਕਾਪੀਰਾਈਟ ਆ ਗਿਆ। ਤੇ ਦੇਖਦੇ ਹਾਂ ਕੀ ਮਸਲਾ ਗਾ। ਮੈਨੂੰ ਲੱਗਦਾ ਜਿਹੜਾ ਆਪਾਂ ਨੇ ਇੰਟਰੋ ਬਣਾਈ ਹੈ ਨਾ, ਇੰਟਰੋ, ਕਿਉਂਕਿ ਆਪਣੇ ਮਿਊਜ਼ਿਕ ਦੇ ਵਿੱਚ ਕੋਈ ਲਾਇਆ ਨਹੀਂਗਾ। ਇੰਟਰੋ ਬਣਾਈ ਹੈ ਜਿਹੜੀ, ਇੰਟਰੋ ਦੇ ਮੈਨੂੰ ਲੱਗਦਾ ਉਹ ਸਾਊਂਡ ਤੇ ਆ ਗਈ ਆਪਣੀ, ਉਹ ਸਾਊਂਡ ਗਲਤ ਲਾ ਲਿਆ ਆਪਾਂ ਨੇ। ਚਲੋ ਬਾਬਾ ਮਿਹਰ ਕਰੇ। ਹੁਣ ਆਪਾਂ ਇੱਕ ਵਾਰੀ ਖਾਲੀ ਦਾ ਕੰਡਾ ਕਰਾ ਕੇ ਫਿਰ ਕਰਦੇ ਹਾਂ ਵਲੌਗ ਬੰਦ, ਫਿਰ ਆਪਾਂ ਰਸਤੇ ਦੇ ਵਿੱਚ ਜਾ ਕੇ ਲਾਸਟ ਕਰਾਂਗੇ ਇਹਦਾ ਗੱਲਾਂ ਬਾਤਾਂ। ਐਦਾਂ ਨਹੀਂ ਹੁੰਦੀਆਂ ਇਹ ਲੋਕੇਸ਼ਨਾਂ, ਸਹੀ ਹੈ ਨਾ। ਆਹ ਭਾ ਨੇ ਫੋਨ ਮਾਰਿਆ ਸਾਰਿਆਂ ਨੂੰ। ਆਹ ਜਿਹੜਾ ਮੁੰਡਾ ਜਾਂਦਾ ਨਾ, ਇਹ ਮੁੰਡੇ ਲਾਇਸੈਂਸ ਬਣਾ ਰਹੇ ਨੇ ਇੱਥੇ, ਤੇ ਇਹਨੇ ਮਾਰਿਆ ਫੋਨ, ਕਹਿੰਦਾ ਵੀ ਭਾ ਆਇਆ, ਮਿਲੀਏ। ਲਓ, ਪਰਚੀ ਲੈ ਆਈਏ।
ਲਓ ਜੀ, ਪਰਚੀਆਂ ਆਪਾਂ ਲੈ ਆਏ, ਪਰਚੀਆਂ ਲੈ ਆਏ ਆਪਾਂ ਤੋਂ। ਇਹ ਗੱਡੀ ਭਾਈ ਸਾਡੀ ਖਾਲੀ ਹੈ, ਹੁਣ ਪੈਸੇ ਦੇ ਦਿਓ, ਮਾਇਆ ਦੇ ਦਿਓ। ਤੇ ਲਾ ਕੇ ਆਪਾਂ ਬੈਲਟ, ਲੈ ਕੇ ਬਾਬੇ ਦਾ ਨਾਮ। ਲਓ ਜੀ, ਇੱਕ ਭਾ ਹੋਰ ਮਿਲ ਗਿਆ। ਐਦਾਂ ਬਸ ਆਹ ਚੀਜ਼ਾਂ ਕਿੱਥੇ ਡਿੱਗਣ ਨੇ। ਕੀ ਹਾਲ ਚਾਲ ਹੈ ਜੀ? ਹੋਰ ਸਭ ਵਧੀਆ? ਬਸ ਮੇਰਾ ਜਮਾਂ ਵਧੀਆ। ਨਾ ਨਾ, ਬਸ ਦਰਸ਼ਨ ਹੋ ਗਏ ਤੁਹਾਡੇ। ਨਾ ਨਾ, ਬਸ। ਹੋਰ ਸਭ ਵਧੀਆ? ਹਾਂਜੀ, ਇੱਥੇ ਘੱਟ ਵੱਧ ਹੀ ਆਉਣੇ, ਪਰ ਹੁਣ ਕਾਫੀ ਟਾਈਮ ਹੋ ਗਿਆ ਚੱਲ ਰਿਹਾ। ਆਹ ਮਹੀਨਾ ਹੋ ਗਿਆ, ਕਾਫੀ ਵਾਰ ਆ ਗਏ, ਸੱਤ ਅੱਠ ਵਾਰ ਆ ਗਏ। ਹੋਰ ਸਭ ਵਧੀਆ? ਚਲੋ ਵਧੀਆ। ਨਹੀਂ ਨਹੀਂ, ਬਸ ਸੇਵਾ, ਤੁਹਾਡੇ ਦਰਸ਼ਨ ਹੋ ਗਏ। ਚਲੋ ਸਹੀ ਹੈ ਮੇਰਾ ਵੀਰ, ਓਕੇ। ਆ ਦੇਖੋ, ਐਦਾਂ ਦੀਆਂ ਚੀਜ਼ਾਂ ਨਹੀਂ ਆਪਾਂ ਨੂੰ ਡਿੱਗਣ ਦਿੰਦੀਆਂ ਹੈਗੀਆਂ। ਬੇਸ਼ੱਕ ਉਹ ਗੱਲ ਵੀ ਉਤਰਾਅ ਚੜ੍ਹਾਅ ਆਉਂਦੇ ਰਹਿੰਦੇ ਆ, ਇਹੀ ਚੀਜ਼ਾਂ ਮੈਂ ਤੁਹਾਨੂੰ ਕਹਿਣਾ ਹੁੰਦਾ ਵੀ ਜ਼ਿੰਦਗੀ ਦੇ ਉਤਰਾਅ ਚੜ੍ਹਾਅ ਚੱਲਦੇ ਰਹਿਣੇ ਆ, ਅਪਸ ਡਾਊਨਸ ਆਉਂਦੇ ਰਹਿਣੇ ਨੇ। ਆਪਾਂ ਅੱਜ ਇੰਨੀ ਮਿਹਨਤ ਕਰਕੇ, ਇੰਨਾ ਟਾਈਮ ਲਾ ਕੇ ਵਲੌਗ ਪਹਿਲਾਂ ਬਣਾਇਆ ਸੀਗਾ, ਉਹ ਤੇ ਆ ਗਿਆ। ਤੇ ਫਿਰ ਵੀ ਮੈਂ ਕਿੰਨਾ ਤੁਹਾਡੇ ਸਾਹਮਣੇ ਸੈਡ ਸੀਗਾ ਨਾ, ਇਹਦੇ ਵਿੱਚ ਸਾਰੀਆਂ ਆਪਣੀਆਂ ਕੈਪਚਰ ਹੈ ਹੀ ਨੇਗੀਆਂ। ਫਿਰ ਉਹਨਾਂ ਨੇ ਚੀਜ਼ਾਂ ਨੇ ਮੋਟੀਵੇਟ ਕਰਤਾ ਹਨਾ। ਫਿਰ ਐਂ ਲੱਗਦਾ ਵੀ ਨਹੀਂ ਯਾਰ, ਆਪਣੇ ਪਿੱਛੇ ਬਹੁਤ ਭਰਾਵਾਂ ਦੀ ਆਸ ਆ ਗਈ, ਬਹੁਤ ਭਰਾ ਆਪਣੇ ਕਰਕੇ ਬੈਠੇ ਨੇ, ਆਪਣੇ ਤੋਂ ਮੋਟੀਵੇਟ ਹੁੰਦੇ ਨੇ। ਜੇ ਆਪਾਂ ਹੀ ਡੀਮੋਟੀਵੇਟ ਹੋ ਗਏ ਤਾਂ ਉਹਨਾਂ ਨੂੰ ਮੋਟੀਵੇਟ ਕੌਣ ਕਰੂਗਾ ਹਨਾ। ਤੇ ਬਾਕੀ ਚਲੋ ਸਹੀ ਆ, ਤੁਹਾਨੂੰ ਆਹ ਥੋੜਾ ਰਸ਼ ਕਲੀਅਰ ਕਰਕੇ ਤੇ ਫਿਰ ਰੋਡ ਤੇ ਜਾ ਕੇ ਕਰਦੇ ਹਾਂ ਗੱਲਾਂ ਬਾਤਾਂ ਤੁਹਾਡੇ ਨਾਲ। ਓਕੇ ਬਾਏ, ਜਿੰਦਾਬਾਦ ਜ਼ਿੰਦਗੀ। ਉਤਰਾਅ ਚੜ੍ਹਾਅ ਚੱਲਦੇ ਰਹਿਣੇ, ਕਿਸੇ ਨੇ ਡੋਲਣਾ ਨਹੀਂ ਹੈਗਾ, ਠੀਕ ਹੈ ਨਾ। ਅਪਸ ਡਾਊਨਸ ਆਉਂਦੇ ਰਹਿੰਦੇ ਨੇਗੇ, ਹੌਸਲਾ ਰੱਖੋ। ਉਹ ਗੱਲ ਆ ਵੀ ਜੇ ਕੁਝ ਖਰਾਬ ਹੁੰਦਾ ਤਾਂ ਫਿਰ ਕੁਝ ਅੱਗੇ ਚੰਗਾ ਹੋਣ ਨੂੰ ਵੀ ਤੁਹਾਡੀ ਵੇਟ ਕਰ ਰਿਹਾ ਹੁੰਦਾ, ਸਹੀ ਹੈ ਨਾ। ਚੰਗੀਆਂ ਚੀਜ਼ਾਂ ਵੀ ਆਉਣ ਨੂੰ ਵੇਟ ਕਰਦੀਆਂ ਹੁੰਦੀਆਂ ਨੇ। ਜੀ ਆਪਾਂ ਖਾਲੀ ਖੁੱਲੀ ਕਰ ਆਏ ਆ ਗੱਡੀ ਤੇ ਹੁਣ ਆਪਾਂ ਚੱਲੇ ਆਂ ਵਾਪਸ ਦੁਬਾਰੇ ਗੱਡੀ ਲੋਡ ਕਰਾਉਣ। ਤੇ ਬਾਕੀ ਟ੍ਰੈਫਿਕ ਦੇਖੋ ਤੁਸੀਂ, ਐਦਾਂ ਹੁੰਦੀਆਂ ਨੇ ਗੱਡੀਆਂ ਜਦੋਂ ਸ਼ਾਮ ਨੂੰ ਨੋ ਐਂਟਰੀ ਖੁੱਲੀ ਹੈ ਨਾ ਸ਼ਾਰਜੇ ਵਾਲੀ, ਤੇ ਫਿਰ ਜਦੋਂ ਨੋ ਐਂਟਰੀ ਖੁੱਲਦੀ ਉਦੋਂ ਐਂ ਹੁੰਦੀਆਂ ਨੇ ਗੱਡੀਆਂ। ਸਹੀ ਹੈ। ਕੋਈ ਬੰਦੇ ਪੁੱਛਦੇ ਨੇ, ਕਹਿੰਦੇ ਗੱਡੀਆਂ ਦਾ ਕਿਹੜੇ ਕਿਹੜੇ ਕੈਟਾਗਰੀ ਦੇ ਹੁੰਦੇ ਆ, ਇਹਨੂੰ 17 ਕਹਿੰਦੇ ਨੇ ਭਾਜੀ। ਆਹ 17 ਆ ਗਈ ਜਿਹੜੀ ਇੱਧਰਲੇ ਪਾਸੇ ਆ, ਇੱਧਰ, ਸਹੀ ਹੈ ਨਾ, ਆਹ 17 ਆ ਗਈ। ਆਹ ਜਿਹੜਾ ਸਾਹਮਣੇ ਆ, ਇਹ ਲੋ ਬੈੱਡ ਹੁੰਦਾ ਗਾ, ਜਿਹਦੇ ਤੇ ਕੰਬਾਈਨਾਂ ਵਗੈਰਾ ਕੋਈ ਚੀਜ਼ ਲੋਡ ਕਰਕੇ ਲੈ ਕੇ ਆਉਂਦੇ ਨੇ, ਠੀਕ ਹੈ ਨਾ। ਜਿਹੜਾ ਆਹ ਇਹ ਕੰਟੇਨਰ ਹੈ, ਇਹ ਇਕੱਲਾ ਕੰਟੇਨਰ ਨਹੀਂ ਹੈਗਾ, ਇਹ ਬੋਗੀ ਹੈ। ਆਹ ਵਿਚਾਲੇ ਜਿਹੜਾ ਇਹਦਾ ਜੁਆਇੰਟ ਪਾਇਆ ਹੋਇਆ ਨਾ, ਇਹ ਦੋ ਕੰਟੇਨਰ ਨੇਗੇ, ਇਹਨੂੰ ਬੋਗੀ ਕਹਿੰਦੇ ਨੇ। ਜਿਹੜਾ ਆ ਜਾਂਦਾ ਹੈ, ਇਹ ਫਲੈਟ ਹੈ, ਕੱਲ੍ਹ ਵੀ ਦਿਖਾਇਆ ਸੀ ਤੁਹਾਨੂੰ। ਐਦਾਂ ਦਾ ਕੁਝ ਮਾਹੌਲ ਚਾਲ ਹੁੰਦਾ ਇੱਥੇ। ਤੇ ਬਾਕੀ ਹੁਣ ਆਪਾਂ ਕਰਨ ਲੱਗੇ ਹਾਂ ਵਲੌਗ ਦੀ ਐਂਡਿੰਗ। ਤੁਹਾਡੇ ਜੋ ਵੀ ਸਵਾਲ ਨੇ, ਜੋ ਵੀ ਗਲਤੀ ਹੋ ਗਈ ਆਪਣੇ ਤੋਂ ਤਾਂ ਵੀ ਉਹ ਕਮੈਂਟ ਦੇ ਵਿੱਚ ਦੱਸ ਦਿਓ ਤਾਂ ਕਿ ਆਪਾਂ ਸੁਧਾਰ ਸਕੀਏ ਉਹ ਚੀਜ਼ ਨੂੰ। ਤੇ ਬਾਕੀ ਤੁਹਾਡਾ ਕੋਈ ਰਿਪਲਾਈ ਕਰਨ ਵਾਲਾ ਰਹਿ ਗਿਆ ਹਨਾ, ਤੇ ਜਾਂ ਤੁਸੀਂ ਪੁੱਛਣਾ ਚਾਹੁੰਦੇ ਹੋ ਕੋਈ ਚੀਜ਼, ਤੁਸੀਂ ਕਮੈਂਟ ਕਰ ਦਿਓ, ਉਹ ਆਪਾਂ ਫਿਰ ਅਗਲੇ ਵਲੌਗ ਦੇ ਵਿੱਚ ਕਵਰ ਅਪ ਕਰ ਲਾਂਗੇ ਜੀ। ਤੇ ਚਲੋ ਠੀਕ ਹੈ ਜੀ, ਓਕੇ ਬਾਏ, ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਤੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਿਓ ਤਾਂ ਕਿ ਜਿਹੜੀ ਆਉਣ ਵਾਲੀ ਵੀਡੀਓ ਹੈ ਉਹ ਤੁਹਾਡੇ ਤੱਕ ਪਹੁੰਚ ਸਕਣ। ਸਹੀ ਹੈ ਨਾ? ਜਦੋਂ ਵੀ ਵੀਡੀਓ ਆਪਾਂ ਪਾਇਆ ਕਰੀਏ, ਸਿੱਧਾ ਤੁਹਾਨੂੰ ਨੋਟੀਫਿਕੇਸ਼ਨ ਆ ਜਾਇਆ ਕਰੇ ਉਹਦਾ। ਸਬਸਕ੍ਰਾਈਬ ਕਰਨ ਦੇ ਨਾਲ ਨਾਲ ਨਾ, ਉਹਦੇ ਨਾਲ ਇੱਕ ਬੈਲ ਆਈਕਨ ਹੁੰਦਾ ਗਾ, ਛੋਟੀ ਜਿਹੀ ਘੰਟੀ ਜਿਹੀ ਹੁੰਦੀ ਜਿਹੜੀ, ਉਹ ਔਨ ਕਰ ਦਿਆ ਕਰੋ, ਠੀਕ ਹੈ ਨਾ? ਉਹਦੇ ਨਾਲ ਕੀ ਹੁੰਦਾ ਹੈ ਵੀ ਜਦੋਂ ਵੀ ਆਪਾਂ ਵੀਡੀਓ ਪਾਇਆ ਕਰਾਂਗੇ, ਤੁਹਾਡੇ ਕੋਲ ਡਾਇਰੈਕਟ ਪਹੁੰਚ ਜਾਇਆ ਕਰਨੀ ਹੈ। ਠੀਕ ਹੋ ਗਿਆ? ਓਕੇ ਜੀ, ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਦੇ ਵਿੱਚ।